ਮੱਛਰ ਬਹੁਤ ਹੈ, ਜਿਹੜਾ ਜਿਹੜਾ ਮੋਟਾ ਮੋਟਾ ਡੇਂਗੂ ਹੋਏ ਬਸ ਸਾਰੇ ਬੱਚੇ ਨੂੰ, ਕਿਤੇ ਉਹਨੂੰ ਬੁਖਾਰ ਚੜ ਗਿਆ, ਕਿਤੇ ਉਹਨੂੰ ਚੜ ਗਿਆ।
ਦਸ ਦਿਨ ਹੋ ਗਏ ਸਕੂਲ ਨਹੀਂ ਜਾਂਦੇ, ਉਲਟੀਆਂ ਵਗੈਰਾ ਲੱਗੀਆਂ ਵਾਂ ਬੱਚਿਆਂ ਨੂੰ। ਹਾਂਜੀ।
ਅਕਾਲੀ ਦਲ ਦੇ ਬੰਦੇ ਐ, ਅਸੀਂ ਰਿਕਾਰਡਿੰਗ ਭੇਜਤੀ, ਹਰੇਕ ਗਲੀ ਦੇ ਵਿੱਚ ਮੈਂ ਆਪ ਫਿਰਦਾ, ਨਾ ਕੋਈ ਪਾਣੀ ਹੈ ਨਾ ਕੋਈ ਸੀਵਰ ਬੰਦਾ ਹੈ।
ਤਿੰਨ ਹਜ਼ਾਰ ਵੋਟ ਆ ਜੀ, ਇੱਥੇ ਵੋਟ ਮੰਗਣ ਨਹੀਂ ਆਏ ਵੀ ਅਸੀਂ ਵੋਟ ਕਿਹੜੇ ਮੂੰਹ ਨਾਲ ਮੰਗ ਕੇ ਆਵਾਂਗੇ ਵੀ ਇੱਥੇ ਆਹ ਹੱਲ ਨਹੀਂ ਹੁੰਦਾ ਜੀ। ਮਾਸਟਰ ਜਗਸੀਰ ਸਿੰਘ ਜੀ ਸਾਡੇ ਕੋਲ ਦੀ ਲੰਘਦੇ ਆ ਰੋਜ਼, ਅਸੀਂ ਉਹਨਾਂ ਨੂੰ ਵੀ ਘੇਰ ਕੇ ਇੱਕ ਦਿਨ ਦਿਖਾਇਆ ਸੀ, ਪਰ ਕੋਈ ਸੁਣਵਾਈ ਨਹੀਂ। ਕਹਿੰਦੇ ਢਾਈ ਸਾਲਾਂ ਨੂੰ ਹੋਊਗਾ ਕੰਮ, ਉਦੋਂ ਪਹਿਲਾਂ ਕੋਈ ਹੱਲ ਨਹੀਂ ਹੁੰਦਾ।
ਕਦੋਂ ਤੱਕ ਸੁਧਰਨਗੇ ਜਿਹੜਾ ਇਹ ਹਾਲਾਤ ਹੋਏ ਪਏ ਗਲੀਆਂ?
ਪੰਜ ਦਿਨਾਂ ਦੇ ਵਿੱਚ ਸੁਧਰ ਜਾਣਗੇ। ਛੋਟਾ ਬੰਦਾ, ਗਰੀਬ ਬੰਦਾ, ਮੈਂ ਜਨਤਾ ਦੇ ਨਾਲ ਹੈ, ਪਰ ਜਿਹੜੇ ਬੰਦੇ ਪੋਲੀਟੀਕਲ ਹੈ ਮੈਂ ਲਗਾਉਣਾ ਦੇ ਨਾਲ ਨਹੀਂ ਖੜਾ।
ਕਈ ਝਾੜੂ ਵਾਲੇ ਨੇ ਭਗਤ ਕਹਿੰਦੇ ਨੇ ਵੀ ਚੈਨਲ ਵਿਕਿਆ ਹੋਇਆ ਜੀ, ਉਹੀ ਖਬਰਾਂ ਪ੍ਰਮੋਟ ਕਰਦੇ ਐਂਟੀ ਮਤਲਬ ਹੈਗੇ ਨੇ ਸਰਕਾਰ ਦੇ ਜੀ। ਆਹ ਹੁਣ ਹਰੇ ਬਈ ਪਾਣੀ ਦੇ ਵਿੱਚ ਇੱਕ ਦਿਨ ਨਾਲ ਤਾਂ ਨਹੀਂ ਜੰਮੀ ਹੋਈ ਜੀ। ਇਹ ਭਗਵੰਤ ਮਾਨ ਜਮਾ ਪੂਰੇ ਫੁੱਲ ਫੋਕੇ ਦਾ ਵੀ ਨਿਕਲੇ, ਵਿਕਾਸ ਕਰਦਾ ਹੋਵੇ, ਕੋਈ ਵਿਕਾਸ ਨਹੀਂ ਹੈਗਾ ਜੀ।
ਤਿੰਨ ਸਾਲ ਪਹਿਲਾਂ ਕੋਈ ਦਿੱਕਤ ਨਹੀਂ ਆਈ, ਕੋਈ ਬੰਦਾ ਕਹਿੰਦੇ ਮੈਨੂੰ ਚਾਰ ਸਾਲ ਹੋ ਗਏ ਪ੍ਰਧਾਨ ਬਣੇ ਨੂੰ, ਤਿੰਨ ਸਾਲਾਂ ਦੇ ਵਿੱਚ ਕੋਈ ਦਿੱਕਤ ਨਹੀਂ ਆਈ।
ਜੀ, ਹਾਂ।
ਹੁਣ ਸਰਕਾਰ ਦੇ ਵਿੱਚ ਕੋਈ ਪੈਸਾ ਹੀ ਨਹੀਂ ਆਇਆ, ਮੈਂ ਕੀ ਕਰੂੰਗਾ ਜੀ?
ਪਿਛਲੇ ਤਿੰਨ ਮਹੀਨਿਆਂ ਤੋਂ ਇਹ ਸੰਘਰਸ਼ ਲੜੀ ਜਾਂਦੇ ਆ। ਨਗਰ ਕੌਂਸਲ ਦੇ ਵਿੱਚ ਉਹਨਾਂ ਨੇ ਸਾਨੂੰ ਐਂਟਰ ਵੀ ਨਹੀਂ ਕਰਨ ਦਿੱਤਾ, ਪ੍ਰਸ਼ਾਸਨ ਦੇ ਜ਼ੋਰ ਦੇ ਨਾਲ ਸਾਨੂੰ ਉਹਨਾਂ ਨੇ ਬਾਹਰ ਕੱਢਤਾ।
ਮੈਂ ਕਿਹਾ ਮੁਰਦਾਬਾਦ ਕਰਨੀ ਹੈ ਮੇਰੀ ਕਰੋ ਜੀ ਸੱਦ ਕੇ, ਸਾਰੀ ਦੁਨੀਆ ਦੀ ਹੁੰਦੀ ਹੈ, ਸਰਕਾਰ ਦੀ ਕਰੋ, ਪਰ ਨਗਰ ਕੌਂਸਲ ਦੇ ਵਿੱਚ ਨਹੀਂ ਮੈਂ ਕਰਨ ਦਿੰਦਾ।
ਬਾਹਰ ਕੱਢਣ ਵੇਲੇ ਉਹਨਾਂ ਨੇ ਧਮਕੀਆਂ ਜ਼ਰੂਰ ਦਿੱਤੀਆਂ ਵੀ ਤੁਹਾਡੇ ਤੇ ਪਰਚੇ ਹੋਣਗੇ, ਤੁਸੀਂ ਜ਼ਿਆਦਾ ਮੂਹਰੇ ਲੱਗਦੇ ਹੋ, ਤੁਹਾਡੇ ਤੇ ਪਰਚੇ ਹੋਣਗੇ। ਸਾਡੇ ਪਾਣੀ ਦਾ ਹੱਲ ਤਾਂ ਨਹੀਂ ਹੁੰਦਾ, ਪਰ ਸਾਡੇ ਤੇ ਪਰਚੇ ਜ਼ਰੂਰ ਹੋਣਗੇ।
ਪਰਚਾ ਕੀ ਪਤਾ ਕਿ ਜਦੋਂ ਸਾਨੂੰ ਕੋਈ ਬਲੈਕਮੇਲ ਕਰੂਗਾ, ਗਲਤ ਗੱਲ ਕਰੂਗਾ, ਅਸੀਂ ਪਰਚਾ ਕਰਾਵਾਂਗੇ।
ਆਪਸ ਵਿੱਚ ਕੁਛ ਇਹਦੀ ਡੈਥ ਹੋ ਜਾਏ, ਅਸੀਂ ਜਾ ਨਹੀਂ ਸਕਦੇ, ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਕੀ ਹੋ ਗਿਆ।
ਇਹਨਾਂ ਦੀ ਮਨਸ਼ਾ ਨਹੀਂ ਕਰਨ ਦੀ। ਹੁਣ ਇੱਥੇ ਕੋਈ ਸਿਹਤ ਵਿਭਾਗ ਨੂੰ ਦਿਸਦਾ ਨਹੀਂ, ਸਿਹਤ ਵਿਭਾਗ ਘਰਾਂ ਦੇ ਵਿੱਚ ਆ ਕੇ ਕੂਲਰ ਚੈੱਕ ਕਰਦਾ ਵੀ ਕੂਲਰ ਦੇ ਵਿੱਚ ਪਾਣੀ ਨਾ ਖੜਾ ਹੋਵੇ, ਟਾਇਰ ਟਿਊਬਾਂ ਦੇ ਵਿੱਚ ਪਾਣੀ ਨਾ ਹੋਵੇ, ਮੱਛਰ ਨਾ ਪੈਦਾ ਹੋ ਜੇ। ਆ ਮੱਛਰ ਨਹੀਂ ਪੈਦਾ ਹੋਇਆ ਪਿਆ, ਹੁਣ ਕੋਈ ਸਿਹਤ ਵਿਭਾਗ ਨਹੀਂ ਆਉਂਦਾ ਇੱਥੇ।
ਜੇਕਰ ਇਹ ਸਰਕਾਰ ਦੀ ਗੱਲ ਕਰਾਂ ਤਾਂ ਇਹ ਸਿਹਤ ਸਹੂਲਤਾਂ ਦਾ ਢੰਡੋਰਾ ਪਿੱਟਦੀ ਰਹੀ ਆ, ਢੋਲ ਵਜਾਉਂਦੀ ਰਹੀ ਹੈ ਕਿ ਸਿਹਤ ਸਹੂਲਤਾਂ ਜਿਸ ਤਰ੍ਹਾਂ ਦੀਆਂ ਅਸੀਂ ਦਿੱਤੀਆਂ ਉਸ ਤਰ੍ਹਾਂ ਦੇ ਕੋਈ ਦੇ ਨਹੀਂ ਸਕਦਾ। ਪਰ ਇੱਕ ਸਿਹਤ ਸਹੂਲਤਾਂ ਦੀ ਇੱਕ ਆਹ ਤਸਵੀਰ ਵੀ ਜਿਉਂਦੀ ਜਾਗਦੀ ਤਸਵੀਰ ਆ, ਜਿਹਦੇ ਵਿੱਚ ਲੋਕ ਬਿਮਾਰ ਪਏ ਆ। ਇਸ ਵੇਲੇ ਭੁੱਚੋ ਹਲਕੇ ਦੇ ਵਿੱਚ ਮੌਜੂਦ ਹਾਂ, ਭੁੱਚੋ ਮੰਡੀ। ਭੁੱਚੋ ਮੰਡੀ ਦਾ ਉਹ ਏਰੀਆ ਜਿਹੜਾ ਇਸ ਵੇਲੇ ਨਰਕ ਵਰਗਾ ਬਣਿਆ ਹੋਇਆ, ਤੇ ਮੇਰੇ ਨਾਲ ਉਹ ਲੋਕ ਨੇ ਜਿਹੜੇ ਨਰਕ ਦੇ ਵਿੱਚ ਰਹਿਣ ਦੇ ਲਈ ਮਜਬੂਰ ਨੇ। ਨਾ ਤਾਂ ਇੱਥੋਂ ਜਾ ਸਕਦੇ ਨੇ ਤੇ ਨਾ ਇੱਥੇ ਰਹਿ ਸਕਦੇ ਨੇ। ਜੇਕਰ ਰਹਿੰਦੇ ਨੇ ਤਾਂ ਹੀ ਕਈ ਬਿਮਾਰੀਆਂ ਇਹਨਾਂ ਨੂੰ ਘੇਰ ਚੁੱਕੀਆਂ, ਕਈ ਬਿਮਾਰੀਆਂ ਨੇ ਘੇਰਿਆ, ਕਿਉਂਕਿ ਸੀਵਰੇਜ ਦੀ ਪ੍ਰੋਬਲਮ ਇਹ ਅੱਜ ਤੋਂ ਨਹੀਂ, ਇਹ ਲੰਬੇ ਸਮੇਂ ਤੋਂ ਆ। ਪਰ ਪ੍ਰਸ਼ਾਸਨ ਦੇ ਸ਼ਾਇਦ ਕੰਨਾਂ ਤੇ ਜੂੰ ਨਹੀਂ ਸਰਕਦੀ, ਸਰਕਾਰ ਸ਼ਾਇਦ ਜਿਹੜੀ ਹੈਗੀ ਆ ਉਹ ਨੀਂਦੀ ਸੁੱਤੀ ਪਈ ਆ। ਪਤਾ ਨਹੀਂ ਲੱਗਦਾ ਕਿ ਇਹ ਲੋਕ ਵੀ ਇੱਥੇ ਰਹਿੰਦੇ ਨੇ, ਨਰਕ ਵਰਗੇ ਹਾਲਾਤਾਂ ਦੇ ਵਿੱਚ ਰਹਿੰਦੇ ਨੇ। ਜਦੋਂ ਵੋਟਾਂ ਹੁੰਦੀਆਂ ਆਉਣੀਆਂ ਸ਼ਾਇਦ ਉਦੋਂ ਇਹਨਾਂ ਦੇ ਘਰ ਦਿਖਦੇ ਹੋਣਗੇ, ਉਦੋਂ ਸ਼ਾਇਦ ਇਹ ਲੋਕ ਦਿਖਦੇ ਹੋਣਗੇ, ਪਰ ਜਦੋਂ ਹਾਲਾਤ ਐਸੇ ਹੁੰਦੇ ਨੇ ਉਦੋਂ ਇਹ ਲੋਕ ਨਹੀਂ ਦਿਖਦੇ। ਜੇਕਰ ਅੱਜ ਦੀ ਗੱਲ ਕਰਾਂ ਤਾਂ ਅੱਜ ਵੀ ਪੂਰਾ ਦਿਨ ਜਿਹੜਾ ਉਹ ਧਰਨਾ ਭੁੱਚੋ ਮੰਡੀ ਦੇ ਵਿੱਚ ਲੱਗਿਆ।
ਭੁੱਚੋ ਮੰਡੀ ਦੇ ਮੇਨ ਜਿਹੜਾ ਹੈਗਾ ਫੁਹਾਰਾ ਚੌਂਕ ਦੇ ਉੱਪਰ ਧਰਨਾ ਸੀ, ਪਰ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਆ ਕੇ ਸਾਰ ਤੱਕ ਜਿਹੜੀ ਆ ਉਹ ਨਹੀਂ ਲਈ। ਸਭ ਤੋਂ ਪਹਿਲਾਂ ਤੁਹਾਨੂੰ ਪੂਰੀ ਗੱਲਬਾਤ ਤੋਂ ਜਾਣੂ ਕਰਵਾਵਾਂਗੇ ਕਿ ਗੱਲਬਾਤ ਆਖਿਰ ਹੈ ਕੀ। ਬਾਈ, ਸਭ ਤੋਂ ਪਹਿਲਾਂ ਪੂਰੀ ਗੱਲਬਾਤ ਬਾਰੇ ਜਾਣੂ ਕਰਵਾ ਦਿਓ, ਕੀ ਕਾਰਨ ਆ ਇਹ ਜਿਹੜੇ ਆ ਹਾਲਾਤ ਨੇ ਅਸੀਂ ਅੱਜ ਦੇਖ ਰਹੇ ਹਾਂ, ਨਰਕ ਵਰਗੇ ਹਾਲਾਤ ਨੇ, ਕਦੋਂ ਤੋਂ ਨੇ?
ਬਾਈ ਜੀ, ਇਹ ਬੜੇ ਲੰਮੇ ਸਮੇਂ ਤੋਂ ਚੱਲੀ ਆ ਰਿਹਾ। ਇਹ ਸਾਡੇ ਸਾਲ ਦੇ ਵਿੱਚ ਮੁਸ਼ਕਲ ਨਾਲ ਇੱਕ ਜਾਂ ਦੋ ਮਹੀਨੇ ਕੰਮ ਚੱਲਦਾ ਹੋਊਗਾ ਵੀ ਸਾਫ਼ ਰਹਿੰਦੀ ਹੋਊ ਕੋਈ ਕੋਈ ਗਲੀ, ਨਹੀਂ ਤਾਂ ਵੀ ਮਹੀਨੇ ਦੇ ਵਿੱਚ ਸਮਝ ਲਓ ਵੀਹ ਦਿਨ ਇਹ ਬਲੌਕ ਆ, ਦਸ ਦਿਨ ਇਹ ਚੱਲਦੀ ਹੋਊ। ਅੱਜ ਨਹੀਂ, ਅਸੀਂ ਪਿਛਲੇ ਤਿੰਨ ਮਹੀਨਿਆਂ ਤੋਂ ਇਹ ਸੰਘਰਸ਼ ਲੜੀ ਜਾਂਦੇ ਆ। ਅਸੀਂ ਪਹਿਲਾਂ ਨਗਰ ਕੌਂਸਲ ਦੇ ਪ੍ਰਧਾਨ ਜੀਆਂ ਨੂੰ ਮਿਲੇ ਸੀ। ਨਗਰ ਕੌਂਸਲ ਦੇ ਪ੍ਰਧਾਨ ਜੀਆਂ ਨੇ ਸਾਨੂੰ ਇੱਕ ਮਹੀਨੇ ਦਾ ਸਮਾਂ ਲਿਆ ਸਾਡੇ ਤੋਂ, ਕਹਿੰਦੇ ਇੱਕ ਮਹੀਨੇ ਦਾ ਸਮਾਂ ਦਿਓ, ਤੁਹਾਡੇ ਕਦੇ ਪਾਣੀ ਦੇਖਣ ਨੂੰ ਵੀ ਨਹੀਂ ਮਿਲੂਗਾ ਗਲੀ ਦੇ ਵਿੱਚ। ਚਲੋ ਇੱਕ ਮਹੀਨਾ ਵੀ ਲੰਘ ਗਿਆ, ਅਸੀਂ ਵੀਹ ਦਿਨ ਬਾਅਦ ਫੇਰ ਗਏ। ਇੱਕ ਮਹੀਨਾ ਵੀਹ ਦਿਨਾਂ ਬਾਅਦ ਗਏ ਅਸੀਂ, ਉਹ ਕਹਿੰਦੇ ਵੀ ਸਾਡੇ ਤੋਂ ਹੋ ਗਈ ਗਲਤੀ, ਸਾਨੂੰ ਇਸ ਚੀਜ਼ ਦੀ ਜਾਂਚ ਨਹੀਂ ਸੀ, ਹੁਣ ਅਸੀਂ ਵੀਹ ਦਿਨਾਂ ਦਾ ਸਾਨੂੰ ਟਾਈਮ ਦਿਓ, ਅਸੀਂ ਵੀਹ ਦਿਨਾਂ 'ਚ ਹੱਲ ਕਰ ਦਾਂਗੇ। ਅਸੀਂ ਵੀਹ ਦਿਨ ਫੇਰ ਦਿੱਤੇ, ਵੀਹ ਦਿਨ ਦੇ ਕੇ ਆ ਦਸ ਤਰੀਕ ਨੂੰ ਵੀਹ ਦਿਨ ਪੂਰੇ ਹੋ ਗਏ। ਅੱਜ ਅਸੀਂ ਫੇਰ ਪ੍ਰਧਾਨ ਜੀਆਂ ਨੂੰ ਮਿਲਣ ਵਾਸਤੇ ਨਗਰ ਕੌਂਸਲ ਦੇ ਵਿੱਚ ਗਏ। ਨਗਰ ਕੌਂਸਲ ਦੇ ਵਿੱਚ ਉਹਨਾਂ ਨੇ ਸਾਨੂੰ ਇੰਟਰਵਿਊ ਨਹੀਂ ਕਰਨ ਦਿੱਤਾ, ਪ੍ਰਸ਼ਾਸਨ ਦੇ ਜ਼ੋਰ ਦੇ ਨਾਲ ਸਾਨੂੰ ਉਹਨਾਂ ਨੇ ਬਾਹਰ ਕੱਢਤਾ। ਸਾਨੂੰ ਬਾਹਰ ਕੱਢ ਕੇ ਆਪ ਉਹ ਅੰਦਰ ਜਾ ਕੇ ਬੈਠ ਗਏ। ਅਸੀਂ ਰੋਸ 'ਚ ਫੁਹਾਰਾ ਚੌਂਕ ਦੇ ਵਿੱਚ ਧਰਨਾ ਲਾਇਆ, ਪੂਰਾ ਦਿਨ ਸਾਡਾ ਧਰਨਾ ਚੱਲਿਆ, ਪਰ ਸਾਡੀ ਕੋਈ ਵੀ ਸਾਰ ਲੈਣ ਨਹੀਂ ਆਇਆ, ਨਾ ਕੋਈ ਨਗਰ ਕੌਂਸਲ ਦਾ ਪ੍ਰਧਾਨ, ਨਾ ਕੋਈ ਮੌਕੇ ਦਾ ਅਧਿਕਾਰੀ, ਕੋਈ ਕਿਸੇ ਨੇ ਸਾਡੀ ਸਾਰ ਨਹੀਂ ਲਈ। ਸਾਡੇ ਪਾਣੀ ਐਵੇਂ ਹੀ ਚੱਲਦਾ, ਪਰ ਉਲਟਾ ਸਾਨੂੰ ਉੱਥੇ ਬਾਹਰ ਕੱਢਣ ਵੇਲੇ ਉਹਨਾਂ ਨੇ ਧਮਕੀਆਂ ਜ਼ਰੂਰ ਦਿੱਤੀਆਂ ਵੀ ਤੁਹਾਡੇ ਤੇ ਪਰਚੇ ਹੋਣਗੇ, ਤੁਸੀਂ ਜ਼ਿਆਦਾ ਮੂਹਰੇ ਲੱਗਦੇ ਹੋ, ਤੁਹਾਡੇ ਤੇ ਪਰਚੇ ਹੋਣਗੇ। ਸਾਡੇ ਪਾਣੀ ਦਾ ਹੱਲ ਤਾਂ ਨਹੀਂ ਹੁੰਦਾ, ਪਰ ਸਾਡੇ ਤੇ ਪਰਚੇ ਜ਼ਰੂਰ ਹੋਣਗੇ।
ਇਹ ਦਿੱਕਤ ਜਿਹੜੀ ਆ ਇਹ ਕਦੋਂ ਕਦੋਂ ਤੋਂ ਜਿਹੜੀ ਹੈਗੀ ਆ, ਜਾਂ ਜਦੋਂ ਤੋਂ ਸੀਵਰ ਪਿਆ ਉਦੋਂ ਤੋਂ ਹੀ ਇਹ ਪ੍ਰੋਬਲਮ ਚੱਲੀ?
ਇਹ ਸੀਵਰ ਜਦੋਂ ਪਿਆ ਉਦੋਂ ਵਧੀਆ ਚੱਲਿਆ ਸੀ, ਪਰ ਇਹਦੀ ਸਮੇਂ-ਸਮੇਂ ਸਫਾਈ ਹੋਣੀ ਹੁੰਦੀ ਆ ਡੱਗਾਂ ਦੀ। ਡੱਗ ਤੋਂ ਡੱਗ ਜਿਹੜੀ ਦੂਰੀ ਆ ਉਹ ਸੌ ਮੀਟਰ ਆ। ਸੌ ਮੀਟਰ ਦੇ ਵਿੱਚ ਪਾਈਪ ਆ ਜਿਹੜੀ ਉਹ ਛੇ ਇੰਚੀ ਪਤਾ ਨਹੀਂ ਅੱਠ ਇੰਚੀ ਪਾਈਪ ਆ, ਉਹਦੇ 'ਚ ਜਿਹੜੀ ਗਾਰ ਆ ਉਹ ਗਾਰ ਜਿੰਨੀ ਹੁਣ ਬਣੀ ਆ ਇੰਨੀ ਗਾਰ ਪੰਜ ਸਾਲਾਂ 'ਚ ਬਣਦੀ ਹੈ। ਪਿਛਲੇ ਪੰਜ ਸਾਲਾਂ ਦੀ ਕੋਈ ਸਫਾਈ ਨਹੀਂ। ਜਦੋਂ ਹੁਣ ਇਹਦੀ ਸਫਾਈ ਕਰਨੀ ਆ, ਸਫਾਈ ਇਹ ਕੀ ਕਰਦੇ ਆ, ਡੱਗੀ ਟੈਂਕੀ ਲਿਆਉਂਦੇ ਆ, ਉਹਦੇ ਡੱਗ ਦੇ ਵਿੱਚੋਂ ਟੈਂਕੀ ਭਰ ਕੇ ਲੈ ਜਾਂਦੇ ਆ, ਉੱਥੇ ਜਾ ਕੇ ਛੱਪੜ 'ਚ ਡੋਲੇ ਆਉਂਦੇ ਆ। ਜਿਹੜੀ ਪਾਈਪ ਦੀ ਬਲੋਕੇਜ ਆ ਉਵੇਂ ਦੀ ਉਵੇਂ ਆ। ਜਿੰਨਾ ਚਿਰ ਪਾਈਪ ਦੀ ਬਲੋਕੇਜ ਨਹੀਂ ਖਾਲੀ ਕਰਦੇ, ਸੁਪਰ ਸੌਕਰ ਮਸ਼ੀਨ ਨਾਲ ਹੱਲ ਹੱਲ ਹੋਊਗਾ। ਸਾਰੇ ਹੱਲ ਹੈਗੇ ਆ, ਪਰ ਉਹ ਇੱਧਰ ਹੱਲ ਕਰਨਾ ਹੀ ਨਹੀਂ ਚਾਹੁੰਦੇ। ਹੱਲ ਕਿੱਥੇ ਕਰਦੇ ਆ? ਉਹ ਬਾਜ਼ਾਰ ਦੇ ਵਿੱਚ ਕਰਦੇ ਆ। ਜੇ ਬਾਜ਼ਾਰ ਦੇ ਵਿੱਚ ਇੱਕ ਕਿਤੇ ਥੋੜ੍ਹਾ ਜਿਹਾ ਪਾਣੀ ਵੀ ਨਿਕਲਿਆ, ਨਾਲ ਦੀ ਨਾਲ ਟੈਂਕੀ ਪਹੁੰਚਦੀ ਆ। ਜੇ ਨਹੀਂ ਹੱਲ ਹੁੰਦਾ ਤਾਂ ਸੁਪਰ ਸੌਕਰ ਮਸ਼ੀਨ ਵੀ ਆਉਂਦੀ ਆ, ਆਈ ਵੀ ਆ ਪਿਛਲੇ ਚਾਰ ਦਿਨ ਉੱਥੇ ਡਿਸਪੋਜ਼ਲ ਤੇ ਚੱਲਦੀ ਰਹੀ ਆ, ਆਈ ਵੀ ਆ ਮਸ਼ੀਨ, ਪਰ ਸਾਡੇ ਨਗਰ ਵਾਸਤੇ ਨਹੀਂ ਕੁਝ ਵੀ ਆਉਂਦਾ। ਕਿਉਂ? ਇੱਧਰ ਗਰੀਬ ਲੋਕ ਰਹਿੰਦੇ ਆ, ਅਸੀਂ ਨਗਰ ਇਹਦੇ ਸੀਵਰ ਬੋਰਡ ਦੇ ਚੇਅਰਮੈਨ ਨੂੰ ਵੀ ਮਿਲੇ ਸੀ, ਆਹਲੂਵਾਲੀਆ ਸਾਹਿਬ ਨੂੰ, ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਇਹ ਹੱਲ ਹੋ ਜੂ। ਉਹਨਾਂ ਨੇ ਅਧਿਕਾਰੀਆਂ ਦੀ ਡਿਊਟੀ ਲਾਈ, ਪਰ ਕੋਈ ਹੱਲ ਨਹੀਂ ਹੋਇਆ।
ਆਪਸ ਵਿੱਚ ਕੁਛ ਦੀ ਡੈਥ ਹੋ ਜੇ, ਅਸੀਂ ਜਾ ਨਹੀਂ ਸਕਦੇ। ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਕੀ ਹੋ ਗਿਆ, ਅਸੀਂ ਦੇਖ ਨਹੀਂ ਸਕਦੇ। ਬੱਚਿਆਂ ਨੂੰ ਬਾਜ਼ਾਰ ਚੋਂ ਕੋਈ ਚੀਜ਼ ਲਿਆਉਣੀ ਆ, ਪੜ੍ਹੇ ਲਿਖੇ ਬੱਚੇ ਆ, ਕੋਈ ਚੀਜ਼ ਦਿੱਕਤਾਂ ਪੈਂਦੀਆਂ ਗਾ।
ਕੀ ਲੱਗਦਾ ਵੀ ਹੁਣ ਕਿਉਂ ਨਹੀਂ ਸੁਣਦੇ? ਵੋਟਾਂ ਵੇਲੇ ਤਾਂ ਤੁਹਾਡੇ ਕੋਲੇ ਆਉਂਦੇ ਹੋਣਗੇ ਵੋਟਾਂ ਲੈਣ।
ਹਾਂਜੀ, ਵੋਟਾਂ ਲੈਣ ਆਉਂਦੇ ਆ।
ਤੇ ਫਿਰ ਹੁਣ ਤੁਸੀਂ ਦੀਂਦੇ ਨਹੀਂ ਬੈਠੇ?
ਹਾਂਜੀ, ਦਿਸਦੇ ਹੀ ਨਹੀਂ ਹੋਣਗੇ ਜਿਹੜੇ ਅਸੀਂ ਉਹ ਬਿੱਲ ਭਰ ਕੇ ਆਉਣੇ ਆ। ਅਸੀਂ ਤਾਂ ਕਿਹਾ ਬਿੱਲ ਉਹ ਸਾਥੋਂ ਐਡਵਾਂਸ ਲੈ ਲਓ, ਸਾਡਾ ਕੋਈ ਹੱਲ ਤਾਂ ਕਰੋ। ਉਹ ਮੁੰਡਾ ਹੈਂਡੀਕੈਪਟ ਸੀ, ਉਹਨੂੰ ਆਖਿਆ ਸੀਗਾ, ਮੈਂ ਕਿਹਾ ਬਿੱਲ ਤੂੰ ਫੜਾ ਕੇ ਤਾਂ ਗਿਆ, ਲੈ ਜਾ ਹੁਣੇ ਲੈ ਜਾ, ਹੱਲ ਕਰੋ। ਤੇ ਪਰ ਕੋਈ ਨਹੀਂ ਸੁਣਾਈ ਕਰਦੇਗੇ।
ਇੱਥੇ ਫਿਰ ਰਹਿ ਕਿਵੇਂ ਰਹੇ ਹੋ ਸਮੈਲ? ਕਿਉਂਕਿ ਅਸੀਂ ਤਾਂ ਹੁਣ ਖੜੇ ਆ, ਇੰਨੀ ਸਮੈਲ, ਇੰਨਾ ਕੁਛ ਇਹ ਤਾਂ
ਅਣਬਸ ਨੂੰ ਹੁਣ ਬੱਚੇ ਬਿਮਾਰ ਹੋਏ ਪਏ ਆ ਘਰੋਂ ਘਰੀ ਸਾਰੇ ਬੱਚੇ। ਦਸ ਦਿਨ ਹੋ ਗਏ ਗੁੜੀਆ ਉਹ ਬਿਮਾਰ ਪਈ ਨੂੰ, ਸੋਲਾਂ ਸਤਾਰਾਂ ਸਾਲ ਦੀ ਆ। ਅਸੀਂ ਤਾਂ ਚੱਲ ਸਿਆਣੀਆਂ ਬੁੜੀਆਂ, ਅਸੀਂ ਦੂਜੀ ਗਲੀ ਵੀ ਲੰਘ ਜਾਂਦੀਆਂ, ਤੇ ਬ- ਕੁੜੀਆਂ ਕਿੱਥੇ ਜਾਣ, ਬੱਚੇ ਕਿੱਥੇ ਜਾਣ? ਜੌਬ ਤੇ ਜਾਂਦੇ ਆ ਤਾਂ ਉਹ ਨਾਲ ਦੇ ਟੀਚਰ ਕਹਿ ਦਿੰਦੇ ਆ ਕਹਿ ਦਿੰਦੇ ਆ ਇਹੋ ਜਿਹੇ ਥਾਂ ਰਹਿੰਦੇ ਆ ਤੁਸੀਂ, ਬੇਇੱਜ਼ਤੀ ਹੁੰਦੀ ਹੈ।
ਇਹ ਤਾਂ ਨਰਕ ਵਰਗੇ ਹਾਲਾਤ।
ਹਾਂਜੀ, ਉਹ ਮੁੰਡਾ ਉਹ ਜੋਬ ਤੋਂ ਆਉਂਦਾ, ਉਹਨੂੰ ਕਹਿ ਦਿੰਦੇ ਆ ਪੁੱਤ ਇਸ ਗਲੀ ਨਹੀਂ ਆਉਣਾਗਾ, ਦੂਸਰੀ ਗਲੀ ਆਉਣਾ, ਆਪਣੀ ਗਲੀ ਦੇ ਵਿੱਚ ਲੰਘਣ ਨੂੰ ਰਸਤਾ ਹੈ ਨਹੀਂ।
ਨਰਕ ਹੀ ਆ।
ਰਿਸ਼ਤੇਦਾਰਾਂ ਨੂੰ ਕੀ ਕਹੀਏ, ਚਾਂ ਚੱਕ ਵੀ ਕੋਈ ਆ ਜਾਂਦਾ।
ਸੁਣਦਾ ਕਿਸੇ ਨੇ ਆ ਕੇ ਕੋਈ ਸਾਰ ਲਈ, ਕੋਈ ਸੁਣਿਆ ਕਿਸੇ ਨੇ ਆ ਕੇ?
ਕਿਸੇ ਨੇ ਨਹੀਂ ਸੁਣਿਆ ਜੀ, ਕੋਈ ਨਹੀਂ ਸੁਣਦਾ ਗਾ।
ਆ ਹੋਣ ਵਾਲੇ ਆਏ ਹੋਣ ਜਿਹੜੇ, ਚਲੋ ਠੀਕ ਆ, ਪਹਿਲਾਂ ਸਰਕਾਰ ਹੋਣ ਵਾਲੀਆਂ ਸਰਕਾਰ।
ਨਹੀਂ ਨਹੀਂ, ਕੋਈ ਨਹੀਂ ਸੁਣਦਾ ਹੁਣ। ਇਹ ਵਿਚਾਰਾ ਐਮਸੀ ਆ, ਇਹ ਜਿੰਨਾ ਕੁ ਹੁੰਦਾ ਜ਼ੋਰ ਤਾਂ ਲਾਉਂਦਾਗਾ, ਤੇ ਪਰ ਕੋਈ ਹੱਲ ਨਹੀਂ ਹੋਇਆ।
ਕੋਈ ਕੋਈ ਹੱਲ ਨਹੀਂ।
ਨਾ, ਕੋਈ।
ਕਿੰਨਾ ਸਮਾਂ ਚੱਲਦੀ ਹੈ ਜੀ ਇਹ ਸਹੀ?
ਸਾਲ ਹੋ ਗਿਆ, ਹੁਣ ਤਾਂ ਸਾਨੂੰ ਦਿੱਕਤ ਹੀ ਹੈ। ਸਾਲ ਹੋ ਗਿਆ, ਟਿਊਸ਼ਨਾਂ ਤੋਂ ਮੈਡੀਕਲ ਰੱਖੇ ਹੋਏ ਆ, ਟਿਊਸ਼ਨਾਂ ਤੋਂ ਵੀ ਦਿੱਕਤਾਂ ਪਈਆਂ ਪਈਆਂ। ਟਿਊਸ਼ਨ ਤੇ ਬੱਚੇ ਜਾਂਦੇ ਨਹੀਂ, ਸਕੂਲ ਜਾਂਦੇ ਆ, ਉਧਰੋਂ ਫਾਟਕ ਬੰਦ ਆ, ਪਹਿਲੇ ਪਾਸੇ ਤਾਰ ਜਾਂਦੇ ਆ, ਫਾ- ਉਹੀ ਗੱਲ ਬੈਨਾਂ ਵਾਲੇ। ਹੁਣ ਕੁੜੀਆਂ ਕਰਨ ਕੀ, ਬੱਚੇ ਘਰੇ ਬੈਠੇ ਰਹਿੰਦੇ ਆ।
ਸਕਦੇ ਆ, ਨਾ ਹੀ ਸਕੂਲ ਜਾ ਸਕਦੇ ਆ ਬੱਚੇ, ਨਾ ਹੀ ਬਾਜ਼ਾਰ ਜਾ ਸਕਦੇ ਆ। ਗਲੀ ਦੇ ਵਿੱਚ ਲਾਂਘਾ ਹੀ ਬੰਦ ਹੈਗਾ ਚਾਰੇ ਪਾਸੇ, ਸਾਰੀਆਂ ਗਲੀਆਂ ਦਾ ਇਹੀ ਹਾਲ ਆ, ਕੱਲੀ ਸਾਡੀ ਗਲੀ ਦਾ ਨਹੀਂ।
ਇਹਦਾ ਸਮੈਲ ਨੇ ਵੀ ਤੰਗ ਕੀਤਾ ਆਪਣਾ ਗੰਦ।
ਬਹੁਤ ਜ਼ਿਆਦਾ। ਅਸੀਂ ਬਾਹਰ ਨਿਕਲ ਕੇ ਮਤਲਬ ਕਿ ਨਾ ਤਾਂ ਬਾਹਰ ਵਿਹੜੇ 'ਚ ਬੈਠ ਸਕਦੇ ਆ, ਨਾ ਹੀ ਬਾਹਰ ਮੰਜਾ ਡਾਹ ਸਕਦੇ ਆ। ਨਹੀਂ ਤਾਂ ਹੁਣ ਗਲੀਆਂ ਦੇ ਵਿੱਚ, ਆਮ ਬਾਜ਼ਾਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਾਂ ਬਾਹਰ ਮੰਜਾ ਕੱਢ ਕੇ ਬੈਠ ਹੀ ਜਾਂਦੇ ਹੈਗੇ, ਪਰ ਐਵੇਂ ਦੀ ਕੋਈ ਉਹ ਨਹੀਂ ਹੈਗੀ। ਅਸੀਂ ਗਲੀ ਦੇ ਬਾਹਰ 'ਚ ਵੀ ਨਹੀਂ ਬੈਠ ਸਕਦੇ, ਖੜ ਵੀ ਨਹੀਂ ਸਕਦੇ ਗੇ।
ਕਿਉਂ ਨਹੀਂ ਆਉਂਦੇ? ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਆਉਂਦੇ? ਵੋਟਾਂ ਵਾਟਾਂ ਲੈਣ ਤਾਂ ਆਉਂਦੇ ਹੋਣਗੇ।
ਵੋਟਾਂ ਵੇਲੇ ਤਾਂ ਆਉਂਦੇ ਹੀ ਆ, ਸਾਰੇ ਗੇੜੇ ਮਾਰਦੇ ਆ, ਉਦੋਂ ਤਾਂ ਬਹੁਤ ਆਉਂਦੇ ਆ, ਪਰ ਹੁਣ ਤਾਂ ਮੇਰੇ ਖਿਆਲ ਇੱਕ ਡੇਢ ਸਾਲ ਹੋ ਗਿਆ, ਹੁਣ ਤਾਂ ਜਦੋਂ ਦੇ ਦੇਖ ਰਹੇ ਆ ਨਾ ਹੀ। ਅੱਗੇ ਤਾਂ ਪਾਣੀ ਦਾ ਟੈਂਕ ਲਾਈ ਕੱਢ ਕੇ ਲੈ ਜਾਂਦੇ ਸੀ, ਹੁਣ ਤਾਂ ਉਹ ਵੀ ਨਹੀਂ ਕਦੇ ਕੱਢ ਕੇ ਲੈ ਕੇ ਗਏ।
ਫਿਰ ਹੁਣ ਤਾਂ ਕੀ ਨੱਕ ਬੰਦ ਕਰਕੇ ਹੀ ਰਹਿੰਦੇ ਹੋ ਸਾਰਾ ਦਿਨ?
ਬਸ ਕੀ ਕਰੀਏ, ਅੰਦਰ ਬੈਠੇ ਰਹਿੰਦੇ ਆ, ਕੋਈ ਬਾਹਰ ਹੀ ਨਹੀਂ ਨਿਕਲਦੇ ਅਸੀਂ ਅਸੀਂ ਬਾਹਰ ਹੀ
ਕਿਤੇ ਉਹ ਗਲੀ ਚਲੇ ਜਾਂਦੇ ਆ, ਕਿਤੇ ਉਹ ਗਲੀ, ਬੱਚੇ ਘਰੇ ਰਹਿੰਦੇ ਆ। ਬਸ ਇੱਕ ਖਾਣ ਪੀਣ ਆ ਵੀ ਕਿਤੇ ਕਿਸੇ ਗਲੀ ਪੈ ਕੇ ਚਾਰ ਵਜੇ ਤੇ ਗਏ, ਸੱਤ ਵਜੇ ਘਰੇ ਵਾਪਸ ਮੁੜਦੇ ਆ। ਹੁਣ ਟਾਈਮ ਲੰਘਾਉਣਾਗਾ, ਟਾਈਮ ਹੀ ਲੰਘਾਉਣੇ ਆ।
ਹੂੰ ਜੀ।
ਵੋਟਾਂ ਦਾ ਤਾਂ ਇਹ ਹਾਲ ਆ ਜੀ ਵੀ ਐਤਕੀ ਸਰਕਾਰ ਨੇ ਇੱਥੇ ਵੋਟਾਂ ਮੰਗਣ ਵੀ ਨਹੀਂ ਆਈ, ਸ਼ਰਮੋ ਸ਼ਰਮ।
ਵੀ ਸ਼ਰਮੋ ਸ਼ਰਮ ਆਹ ਬਾੜ ਆ ਸਾਡੇ ਤਿੰਨ ਹਜ਼ਾਰ ਵੋਟ ਆ ਜੀ, ਇੱਥੇ ਵੋਟ ਮੰਗਣ ਨਹੀਂ ਆਏ ਵੀ ਅਸੀਂ ਵੋਟ ਕਿਹੜੇ ਮੂੰਹ ਨਾਲ ਮੰਗ ਕੇ ਆਵਾਂਗੇ ਵੀ ਇੱਥੇ ਆਹ ਹੱਲ ਨਹੀਂ ਹੁੰਦਾ ਜੀ। ਆਹ ਹਾਲ ਆ ਜੀ ਇੱਥੇ, ਇੰਨਾ ਬੁਰਾ ਹਾਲ ਆ। ਮਾਸਟਰ ਜਗਸੀਰ ਸਿੰਘ ਜੀ ਸਾਡੇ ਕੋਲ ਦੀ ਲੰਘਦੇ ਆ ਰੋਜ਼, ਅਸੀਂ ਉਹਨਾਂ ਨੂੰ ਵੀ ਘੇਰ ਕੇ ਇੱਕ ਦਿਨ ਦਿਖਾਇਆ ਸੀ, ਪਰ ਕੋਈ ਸੁਣਵਾਈ ਨਹੀਂ। ਕਹਿੰਦੇ ਢਾਈ ਸਾਲਾਂ ਨੂੰ ਹੋਊਗਾ ਕੰਮ, ਉਦੋਂ ਪਹਿਲਾਂ ਕੋਈ ਹੱਲ ਨਹੀਂ ਇਹਦਾ।
ਅੱਛਾ, ਮਾਸਟਰ ਜਗਸੀਰ ਸਿੰਘ ਨੂੰ ਜਦੋਂ ਦਿਖਾਇਆ ਉਹ ਕਹਿੰਦੇ ਢਾਈ ਸਾਲਾਂ ਨੂੰ ਕੰਮ ਹੋਊ।
ਹਾਂਜੀ ਹਾਂਜੀ ਹਾਂਜੀ। ਦੂਜੀ ਗੱਲ, ਮੈਂ ਇੱਥੇ ਰੋਜ਼ ਗੇੜਾ ਮਾਰਦਾ, ਮੈਂ ਮੇਰੀ ਡਿਊਟੀ ਆ ਕਿਉਂਕਿ ਮੇਰਾ ਵਾਰਡ ਆ, ਮੈਂ ਇਹ ਵਾਰਡ ਦੇ ਐਮ ਸੀ ਆ। ਮੈਂ ਰੋਜ਼ ਦਿਨ ਇੱਥੇ ਬੱਚੇ ਮਸਾਂ ਲੰਘਦੇ ਆ, ਮੈਂ ਉਸੇ ਟਾਈਮ ਨਗਰ ਕੌਂਸਲ 'ਚ ਫੋਨ ਕਰਦਾ ਵੀ ਭਾਈ ਟੈਂਕੀ ਭਰ ਲਓ, ਆਹ ਬੱਚਿਆਂ ਦਾ ਹਾਲ ਦੇਖੋ, ਮੈਂ ਫੋਟੋਆਂ ਖਿੱਚ ਕੇ ਵੀ ਪਾਉਣਾਗਾ, ਪਰ ਨਹੀਂ ਕੋਈ ਸੁਣਵਾਈ ਨਹੀਂ ਜੀ, ਕੋਈ ਸੁਣਵਾਈ ਨਹੀਂ। ਅੱਕ ਕੇ ਅੱਕ ਕੇ ਬਾਰਾਂ ਤੇ ਬਾਰਾਂ ਐਮ ਸੀ ਇੱਕ ਪਾਸੇ ਜੀ, ਮੈਂ ਇਕੱਲਾ ਇਹ ਇਹ ਨਗਰ ਵਾਸਤੇ ਇਕੱਲਾ ਇਕੱਲਾ ਇਹ ਨਗਰ ਵਾਸਤੇ ਮੈਂ ਇਕੱਲਾ ਲੜ ਰਿਹਾ, ਬਾਰਾਂ ਐਮ ਸੀ ਇੱਕ ਪਾਸੇ ਆ।
ਉਹ ਕੀ ਕਹਿੰਦੇ ਆ? ਉਹ ਇੱਕ ਪਾਸੇ ਦੂਜੇ ਪਾਸੇ ਕੀ
ਸੁਣਦੇ ਨਹੀਂ ਜੀ, ਉਹ ਪ੍ਰਧਾਨ ਦੇ ਨਾਲ ਖੜ ਜਾਂਦੇ ਆ। ਉਹਨਾਂ ਨੇ ਆਪਦਾ ਕੋਈ ਬਿਜ਼ਨਸ ਚਲਾਇਆ ਪਿਆ, ਉਹਨਾਂ ਦੇ ਆਪ ਅੱਡੋ ਅੱਡ ਬਿਜ਼ਨਸ ਦਿੱਤੇ ਵੇ ਆ, ਉਹਨਾਂ ਦਾ ਆਪਦਾ ਹੱਲ ਆ।
ਪ੍ਰਧਾਨ ਕਿਉਂ ਨਹੀਂ, ਕਿਉਂ ਕਰ ਕਿਉਂ, ਜਿਵੇਂ ਪਹਿਲਾਂ ਬਾਈ ਹੋਰਾਂ ਨੇ ਵੀ ਗੱਲ ਕੀਤੀ ਹੈ ਕਿ ਪ੍ਰਧਾਨ ਨੇ ਪਹਿਲਾਂ ਸਾਨੂੰ ਧਰਵਾਸ ਦਿੱਤਾ ਸੀ ਕਿ ਇਹਨਾਂ ਨੂੰ, ਪ੍ਰਧਾਨ ਕਰ ਕਿਉਂ ਨਹੀਂ ਰਿਹਾ, ਕਾਰਨ ਕੀ ਆ?
ਗੱਲ ਤਾਂ ਇਹ ਆ ਨਾ ਜੀ, ਜੇ ਇਹ ਕਰਤੇ ਤਾਂ ਜਿਹੜੇ ਇਹਦੇ ਖਰਚੇ ਆ ਉਹ ਦਿਖਾਉਣੇ ਪੈਣਗੇ ਵੀ ਇਹ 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 ਕੰਮ ਕਰਨ ਦਾ ਸਿਰਫ ਇੱਕ ਹਫ਼ਤੇ ਦਾ ਕੰਮ ਆ ਜੀ, ਮਸ਼ੀਨ ਲਿਆ ਕੇ ਇੱਕ ਹਫ਼ਤੇ ਚ ਹੋ ਜੂ, ਪਰ ਇਹਨੂੰ ਲੰਮਾ ਸਮਾਂ ਤਾਂ ਚਲਾਉਣੀ ਪੈਂਦੀ ਹੈ ਤੇ ਖਰਚੇ ਪਾਉਣੇ ਹੁੰਦੇ ਆ ਵੀ ਯਾਰ ਅਸੀਂ ਤਾਂ ਛੇ ਮਹੀਨੇ ਸਾਡੇ ਕੰਮ ਚੱਲੀ ਗਿਆ ਜੀ, ਤੁਹਾਡੇ ਤਾਂ ਤੀਹ ਲੱਖ ਰੁਪਇਆ ਪੈ ਗਿਆ, ਪੱਚੀ ਲੱਖ ਰੁਪਇਆ ਪੈ ਗਿਆ। ਆਹ ਕਾਰਨ ਆ ਜਿਹੜਾ ਇੱਥੇ ਇਹ ਕੰਮ ਨਹੀਂ ਹੋ ਰਿਹਾ।
ਜਿਵੇਂ ਬਾਈ ਗੱਲ ਕਰਦੇ ਵੀ ਇਹ ਤਾਂ ਨਹੀਂ ਦਿਖਦੇ ਵੀ ਇਹ ਲੋਕ ਗਰੀਬ ਨੇ।
ਇਹ ਸਾਰੇ ਸਾਰੇ ਗਰੀਬ, ਸਾਰੇ
ਬਿੱਲ ਲੈਂਦੇ ਆ, ਗਰੀਬ ਵੀ ਹੈਗੇ ਆ, ਚੱਲ ਗਰੀਬ ਵੀ ਕਾਹਦੇ ਆ, ਅਸੀਂ ਬਿੱਲ ਦਿੰਨੇ ਆ, ਟਾਈਮ ਟੇਬਲ ਰੱਖਦੇ ਆ। ਪੰਦਰਾਂ ਸੌ ਰੁਪਈਆ ਮੈਂ ਪਿੱਛੇ ਭਰ ਕੇ ਆਈ ਆ, ਤਿੰਨ ਸੌ ਹੁਣ। ਮੈਂ ਕਿਹਾ ਤੂੰ ਉਹ ਰੇਹੜੀ ਅੱਗੇ ਨਾ ਲੈ ਕੇ ਜਾ, ਸਾਥੋਂ ਬਿੱਲ ਹੁਣੇ ਲਓ, ਸਾਡਾ ਹੱਲ ਤਾਂ ਕਰੋ, ਬੱਚੇ ਤਾਂ ਉਹ ਲੰਘ ਨਹੀਂ ਸਕਦੇ।
ਬਿੱਲ ਦਿੰਦੇ ਉਦੋਂ ਵੀ ਕਹਿਣੇ ਹੁੰਦੇ ਉਹਨਾਂ ਨੂੰ ਵੀ ਹੱਲ ਕਰੋ।
ਹਾਂ, ਕਹਿ ਕੇ ਆਈਆਂ ਸੀ, ਉਹ ਕਹਿੰਦੇ ਕੋਈ ਨਹੀਂ ਕਰ ਦਾਂਗੇ। ਮੈਂ ਕਿਹਾ ਸਾਡੇ ਕੂੜਾ ਵੀ ਉਵੇਂ ਪਿਆ, ਝਾੜੂ ਲਾ ਕੇ ਅਸੀਂ ਰੱਖ ਦਿੰਨੇ ਆ, ਰੱਖ
ਨਾ ਹੀ ਸਾਡੀ ਗਲੀ ਦੇ ਵਿੱਚ ਕੋਈ ਕੂੜਾ ਚੱਕਣ ਵਾਲਾ, ਇਕੱਲੇ ਬਸ ਉਹ ਆਉਂਦੇ ਹੈਗੇ ਟੈਂਪੂ ਜਿਹੇ ਵਾਲੇ, ਉਹ ਪਵਾ ਕੇ ਲੈ ਜਾਂਦੇ ਆ। ਨਾ ਸਾਡੀ ਗਲੀ ਦੀ ਕੋਈ ਸਫਾਈ ਆ, ਕੋਈ ਝਾੜੂ ਲਾਉਣ ਵਾਲਾ ਨਹੀਂ ਆਉਂਦਾ, ਕੋਈ ਕੂੜਾ ਚੱਕਣ ਵਾਲਾ ਨਹੀਂ ਆਉਂਦਾ, ਬਸ ਸਾਡਾ ਹਾਂ
ਝਾੜੂ ਤਾਂ ਤਾਂ ਲੱਗੂਗਾ ਨਾ ਜੀ ਜੇ ਇਹ ਸੁੱਕੂਗੀ। ਮੰਡੀ ਦੇ ਵਿੱਚ ਇੱਕ ਗਲੀ ਨੂੰ ਇੱਕ ਝਾੜੂ ਵਾਲਾ ਤੇ ਇੱਕ ਰਕਸ਼ੇ ਵਾਲਾ ਦਿੱਤਾ ਹੋਇਆ ਵੀ ਇੱਥੇ ਕੂੜਾ ਨਾ ਰਹੇ। ਕੱਲੀ ਕੱਲੀ ਦੁਕਾਨ ਤੇ ਜਾਂਦੇ ਆ ਜੀ, ਆਪ ਕਰਦੇ ਇੱਥੇ ਤਾਂ ਕਰੂਗਾ ਜੇ ਹੁਣ ਇੱਥੇ ਤਾਂ ਆਉਂਦੇ ਨਹੀਂ ਕੋਈ। ਇਹ ਤਾਂ ਤੁਸੀਂ ਹਜੇ ਅੱਗੇ ਜਾ ਕੇ ਦੇਖੋ ਨਾ ਜੀ, ਅੱਗੇ ਬਹੁਤ ਬੁਰਾ ਹਾਲ ਹੈ, ਇਦੋਂ ਵੀ ਜ਼ਿਆਦਾ ਬੁਰਾ ਹਾਲ ਹੈ ਜੀ।
ਗੱਲ ਤਾਂ ਸੁਣ, ਇੱਥੋਂ ਤੱਕ ਤਾਂ ਚੱਲ ਪਾਣੀ ਰੁਕਿਆ ਪਿਆ ਸੀ, ਚਾਰ ਘਰ ਸਾਡੇ ਸੀਗੇ ਤੇ ਉੱਥੇ ਤਾਂ ਝਾੜੂ ਲਾ ਕੇ ਅਸੀਂ ਉਹੀ ਗੱਲ, ਦਰਖਤ ਹੈਗੇ ਨਾ ਹਸਪੀਟਲ, ਤਾਂ ਕਰਕੇ ਉੱਥੇ ਕੂੜਾ ਬਹੁਤ ਜ਼ਿਆਦਾ, ਹਰ ਕੇ ਅਸੀਂ ਆਪ ਚੱਕਦੇ ਹਾਂ। ਝਾੜੂ ਨਾ ਲਾਉਣ, ਚੱਕਣ ਤਾਂ ਆ ਜਾਣ, ਚੱਕਣ ਵੀ ਨਹੀਂ ਕੋਈ ਆ ਰਿਹਾ। ਦਸ ਦਿਨਾਂ ਤੋਂ ਪੰਦਰਾਂ ਦਿਨਾਂ ਤੋਂ ਭਾਵੇਂ ਦੀ ਕੋਈ ਆ ਜਾਣ, ਐਵੇਂ ਝੂਠ ਮਾਰ ਗਏ, ਕੋਈ ਨਹੀਂ ਆ।
ਹਾਂਜੀ।
ਕਈ ਝਾੜੂ ਵਾਲੇ ਨੇ ਭਗਤ ਕਹਿੰਦੇ ਨੇ ਵੀ ਚੈਨਲ ਵਿਕਿਆ ਹੋਇਆ ਜੀ, ਉਹੀ ਖਬਰਾਂ ਪ੍ਰਮੋਟ ਕਰਦੇ ਐਂਟੀ ਮਤਲਬ ਹੈਗੇ ਨੇ ਸਰਕਾਰ ਦੇ ਜੀ। ਆਹ ਹੁਣ ਹਰੇ ਬਈ ਪਾਣੀ ਦੇ ਵਿੱਚ ਇੱਕ ਦਿਨ ਨਾਲ ਤਾਂ ਨਹੀਂ ਜੰਮੀ ਹੋਈ ਜੀ, ਤੁਸੀਂ ਆਪ ਹੀ ਲਾਈਵ ਕਰਕੇ ਦਿਖਾ ਦਿਓ ਜੀ, ਇਹਨੂੰ ਪੁੱਛਣ ਵਾਲੇ ਇੱਕ ਦਿਨ ਦੇ ਪਾਣੀ ਨਾਲ ਖੜਨ ਨਾਲ ਮਤਲਬ ਹਰੇ ਬਾਈ ਨਹੀਂ ਹੁੰਦੀ ਜੀ। ਇਹ ਇਹ ਭਗਵੰਤ ਮਾਨ ਜਮਾਂ ਪੂਰੇ ਫੁੱਲ ਫੋਕੇ ਦਾ ਵੀ ਨਿਕਲੇ, ਵਿਕਾਸ ਕਰਦਾ ਹੋਊਗਾ, ਕੋਈ ਵਿਕਾਸ ਨਹੀਂ ਹੈਗਾ ਜੀ। ਜਦੋਂ ਕਿ ਮੇਰੀ ਘਰ ਮੇਰਾ ਘਰ ਦੂਜੀ ਗਲੀ 'ਚ, ਉੱਥੇ ਪਾਣੀ ਨਹੀਂ ਖੜਦਾ, ਪਰ ਫਿਰ ਵੀ ਅਸੀਂ ਐਂ ਕਹਾਂਗੇ ਇਹ ਵੀ ਸਾਡੇ ਲੋਕ ਨੇ, ਸਾਡੇ ਭਰਾ ਨੇ ਸਾਰੇ ਜੀ, ਸਾਡੇ ਸਾਰੇ ਸਾਨੂੰ ਜਾਣਦੇ ਜੀ ਇਹਨਾਂ ਨੂੰ ਜੀ। ਤੇ ਇਹ ਅੱਜ ਦੀ ਪ੍ਰੋਬਲਮ ਨਹੀਂ, ਘੱਟੋ ਘੱਟ ਬਹੁਤ ਲੰਮੇ ਟਾਈਮ ਦੀ ਪ੍ਰੋਬਲਮ ਆ ਜੀ।
ਸਾਲ ਹੋ ਗਿਆ, ਸਾਲ ਹੋ ਗਿਆ ਸਾਨੂੰ ਦਿੱਕਤ ਨੂੰ, ਸਾਲ। ਹਾਂਜੀ।
ਇਹ ਤਾਂ ਫਿਰ ਬਿਮਾਰੀਆਂ ਨਹੀਂ ਮਿਲ ਕੇ ਰੱਖੇ ਹੋਣਾ ਜੀ ਆਲਾ ਦੁਆਲਾ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੀਆਂ ਪ੍ਰੋਬਲਮ, ਦਿੱਕਤਾਂ ਕਿਸ ਤਰ੍ਹਾਂ?
ਬਹੁਤ ਦਿੱਕਤਾਂ ਆਉਂਦੀਆਂ ਜੀ।
ਬਿਮਾਰੀਆਂ ਮੂਰੀਆਂ ਵੀ ਆਮ।
ਬਹੁਤ ਜ਼ਿਆਦਾ ਜੀ, ਸਾਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਹੈ। ਬੱਚੇ ਹੁਣ ਛੋਟੇ ਛੋਟੇ ਬੱਚੇ ਆ, ਕੋਈ ਦੋ ਮਹੀਨਿਆਂ ਦਾ, ਕੋਈ ਮਹੀਨੇ ਦਾ, ਇਹਨਾਂ ਨੂੰ ਬਹੁਤ ਜ਼ਿਆਦਾ ਵੀ ਤਕਲੀਫ ਹੁੰਦੀ ਹੈਗੀ।
ਹਾਂ ਹਾਂ
ਹੁਣ ਕਿੱਥੇ ਲੈ ਕੇ ਜਾਈਏ ਅਸੀਂ, ਐਂ ਦੱਸੋ ਤੁਸੀਂ। ਸਕੂਲ ਜਾਂਦੇ ਬੱਚੇ ਆ, ਉਹ ਵੀ ਤਿਲਕਦੇ ਆ, ਇੰਨਾ ਗਾਰ ਹੈ, ਗਾਰ ਦੇ ਵਿੱਚ ਅਸੀਂ ਕਿੱਥੇ ਭੇਜੀਏ ਇਹਨਾਂ ਨੂੰ?
ਹੂੰ ਹੂੰ
ਬੱਚਿਆਂ ਨੂੰ ਖੇਡਣ ਜੋਗੇ ਵੀ ਨਹੀਂ ਹੈਗੇ ਬੱਚੇ ਬਾਹਰ।
ਹਾਂ, ਜਵਾਕ ਤਾਂ ਫਿਰ ਅੰਦਰ ਕੈਦ ਹੀ ਰਹਿੰਦੇ ਹੋਣਗੇ।
ਹਾਂਜੀ ਹਾਂਜੀ, ਕੇਦ ਹੀ ਰਹਿੰਦੇ ਜੀ ਅੰਦਰ ਹੀ, ਅੰਦਰ ਹੀ ਅੰਦਰ।
ਹੂੰ ਬਾਹਰ ਨਿਕਲਣ ਆਪਦਾ ਵੀ ਨਹੀਂ ਬਾਹਰ ਨਿਕਲਣ ਨੂੰ ਜੀ ਕਰਦਾ ਹੋਣਾ ਜੀ ਫਿਰ ਐਡੇ ਜਿਹੇ ਆਹ।
ਬਹੁਤ ਬੁਰਾ ਹਾਲ ਹੈ ਜੀ। ਨਹੀਂ ਜੀ, ਨਹੀਂ ਜੀ, ਹੁਣ ਰੋਟੀ ਖਾਂਦੇ ਹਾਂ ਜੀ, ਇੰਨਾ ਗੰਦ ਹੈ ਬਹੁਤ ਜ਼ਿਆਦਾ।
ਨਹੀਂ ਜੀ, ਨਿਕਲ ਨਹੀਂ ਸਕਦੇ ਬੱਚੇ ਬਾਹਰ, ਨਿਕਲ ਹੀ ਨਹੀਂ ਸਕਦੇ ਗੇ।
ਹਾਂ
ਨਿਕਲਦੇ ਆ ਦਸ ਵਜੇ ਅਸੀਂ ਚੱਕਦੇ ਆ ਡਿੱਗਿਆਂ ਨੂੰ, ਨਿਕਲ ਨਹੀਂ ਸਕਦੇ ਗੇ ਬਾਹਰ।
ਹੂੰ
ਰੋਟੀ ਖਾਣੇ ਸਾਥ ਰੋਟੀ ਨਹੀਂ ਖਾਧੀ ਜਾਂਦੀ, ਜੇ ਵਿਹੜੇ 'ਚ ਪੈ ਜਾਂਗੇ ਲਾਈਟ ਵਗ ਜੂਗੀ, ਅਸੀਂ ਪੈ ਨਹੀਂ ਸਕਦੇਗੇ।
ਅਸੀਂ ਤਾਂ ਇੱਕ ਦੂਜੇ ਦਾ ਉਹ ਕਹਿੰਦੇ ਫੋਲ ਕੇ ਨਹੀਂ ਦੇਖ ਸਕਦੇ ਵੀ ਕੋਈ ਔਖਾ ਗਾ ਕੋਈ ਸੌਖਾ ਗਾ।
ਪੈ ਨਹੀਂ ਸਕਦੇ।
ਬਹੁਤ ਔਖੇ ਆ ਜੀ ਅਸੀਂ ਤਾਂ, ਸਾਰਾ ਦਿਨ ਲੱਤਾਂ ਬਾਹੀਂ ਅਸੀਂ ਖੁਰਕੀ ਜਾਂਦੇ ਹਾਂ।
ਇਹ ਤਾਂ ਮੱਛਰ ਵੀ ਬਹੁਤ ਹੋਣਾ ਇੱਥੇ ਜੀ, ਮੱਛਰ ਵੀ ਬਹੁਤ ਹੋਣਾ ਮਤਲਬ ਜੀ ਇੱਥੇ ਮੱਛਰ।
ਬਾਹਲੀ ਗੰਦਗੀ ਬਾਹਲੀ ਹੋਈ ਪਈ ਹੈ, ਬਹੁਤ ਔਖੇ ਆ ਅਸੀਂ ਤਾਂ। ਹਾਂਜੀ, ਬਾ ਮੱਛਰ ਬਹੁਤ ਹੈ ਜੀ, ਐਡਾ ਐਡਾ ਮੋਟਾ ਮੋਟਾ ਡੇਂਗੂ ਹੋਏ ਪਿਆ ਸਾਰੇ ਬੱਚੇ ਨੂੰ, ਕਦੇ ਉਹਨੂੰ ਬੁਖਾਰ ਚੜ੍ਹ ਗਿਆ, ਕਦੇ ਉਹਨੂੰ ਚੜ੍ਹ ਗਿਆ, ਸਾਰਾ ਦਿਨ ਆਈਂ ਰਹਿੰਦਾ ਜੀ।
ਸਾਡੇ ਬੱਚਿਆਂ ਨੂੰ ਉਲਟੀਆਂ ਵਗੈਰਾ ਲੱਗੀਆਂ, ਦਸ ਦਿਨ ਹੋ ਗਏ ਸਕੂਲ ਨਹੀਂ ਜਾਂਦੇ, ਉਲਟੀਆਂ ਵਗੈਰਾ ਲੱਗੀਆਂ ਵਾਂ ਬੱਚਿਆਂ ਨੂੰ।
ਹਾਂਜੀ, ਕਿਵੇਂ ਕਿਵੇਂ ਜੀ? ਇਸ ਕਾਰਨ ਕਰਕੇ।
ਹਾਂਜੀ,
ਬੁਖਾਰ ਚੜੇ ਪਏ ਨੇ ਸਾਰਿਆਂ ਨੂੰ, ਬੁਖਾਰ ਚੜੇ ਪਏ ਆ ਜੀ ਸਾਰਿਆਂ ਨੂੰ, ਕਦੇ ਉਹਨੂੰ ਚੜ੍ਹ ਜਾਂਦਾ, ਕਦੇ ਉਹਨੂੰ ਚੜ੍ਹ ਜਾਂਦਾ।
ਹਾਂਜੀ।
ਇਸ ਨਾਲ ਕੀ ਕਰੀਏ ਬੱਚਿਆਂ ਦਾ ਬਹੁਤ ਔਖਾ।
ਹੁਣ ਟਿਊਸ਼ਨ ਤੇ ਲਾਉਣ ਵਾਸਤੇ ਅੱਜ ਵੀ ਸਵੇਰੇ ਵੀ ਅੱਜ ਵੀ ਸਵੇਰੇ ਵੀ ਚੱਲ ਹੱਲ ਹੋਊਗਾ, ਚੱਲ ਟਿਊਸ਼ਨ ਤੇ ਹੁਣ ਅਗਲੇ ਨੇ ਤਾਂ ਫੀਸ ਲੈਣੀ ਆ, ਫੀਸ ਲੈਣੀ ਆ ਤੇ ਹੁਣ ਅੱਠਵਾਂ ਨੌਵਾਂ ਮਹੀਨਾ ਹੋ ਗਿਆ, ਕੀ ਦੇਵਾਂਗੇ ਤੇ ਕੀ ਅਸੀਂ ਉਹ ਹੱਲ ਕਰਾਂਗੇ, ਬੱਚੇ ਕੀ ਪੜ੍ਹਨਗੇ?
ਹੂੰ ਕੋਈ ਨਹੀਂ ਸੁਣਦਾ ਜੀ, ਸੁਣਦਾ ਕੋਈ ਆ ਕੇ ਸੁਣਿਆ ਕਿ?
ਕੋਈ ਨਹੀਂ ਸੁਣਦਾ ਜੀ, ਡੱਗ ਜਮਾਂ ਬਾਰ ਦੇ ਵਿਚਾਲੇ ਹੈਗਾ, ਗੰਦਗੀ ਵੀ ਬਾਹਰ ਨਿਕਲਦੀ ਹੈਗੀ, ਮੋਟਰਸਾਈਕਲ ਅੰਦਰ ਚੜਾਉਣੇ ਆ, ਬਾਹਰ ਕੱਢਦੇ ਆ, ਪੈਰਾਂ ਥੱਲੇ ਮਸਲਾ ਜਾਂਦਾ।
ਹਾਂ, ਮਲਿਆ ਜਾਂਦਾ
ਹਾਂਜੀ, ਕੋਈ ਸੁਣਦਾ ਨਹੀਂ ਹੈਗਾ ਜੀ।
ਤੇ ਉਹ ਸਾਰਾ ਹੀ ਘਰ ਦੇ ਅੰਦਰ ਅੰਦਰ ਜਾਂਦਾ।
ਹਾਂਜੀ, ਅੱਜ ਝਾੜੂ ਨਾਲ ਸਾਫ਼ ਕੀਤੀ, ਇੰਨੀ ਕੁ ਤਾਂ ਚ ਵਧੀਆ ਦਿਸਦੀ ਆ, ਨਹੀਂ ਤਾਂ ਪੂਰਾ ਗੰਦ ਹੀ ਹੁੰਦਾ ਗਲੀ ਦੇ ਵਿੱਚ।
ਹੂੰ ਕੀ ਲੱਗਦਾ ਜੀ, ਸੁਣਦੇ ਕਿਉਂ ਨਹੀਂ? ਕੀ ਕਾਰਨ, ਤੁਹਾਨੂੰ ਕੀ ਕਾਰਨ ਲੱਗਦਾ ਕਿਉਂ ਨਹੀਂ ਸੁਣਦੇ?
ਕੀ ਗੱਲ ਹੈ ਜੀ, ਫਿਰ ਹੁਣ ਵੋਟਾਂ ਲੈਣ ਆ ਜਾਂਦੇ ਆ, ਉਦੋਂ ਪਾ ਲੈਣਗੇ ਕੱਪੜੇ ਲੀੜੇ ਚਿੱਟੇ, ਐ ਫਿਰਨਗੇ ਘਰ ਘਰ, ਦੋ ਦੋ ਤਿੰਨ ਤਿੰਨ ਗੇੜੇ ਮਾਰਦੇ ਆ, ਮੁੜ ਕੇ ਕੋਈ ਨਹੀਂ ਪੁੱਛਦਾ ਗਾ, ਕਿਤੇ
ਹੂੰ ਤੇ
ਨਹੀਂ ਚੱਲ ਕੋਈ ਨਹੀਂ ਗਰੀਬ
ਮਰਜ਼ੀ ਜਾਏ ਜੀ ਅਸੀਂ।
ਹੁਣ ਚਿੱਟੇ ਹੁਣ ਚਿੱਟੇ ਦੇ ਕੇ ਉਹਨਾਂ ਨੂੰ ਲੰਘਾ ਦੇਣਾ ਸੀ ਇੱਕ।
ਹਾਂ, ਹੁਣ ਦੇਖੋ ਹੁਣ ਕੋਈ ਨਹੀਂ ਆਉਂਦਾ ਜੀ ਇੱਥੇ, ਬਹੁਤ ਜਾਂ ਕਹਿੰਦੇ ਆ ਇੱਥੇ
ਨਹੀਂ ਵੀਰੇ, ਗਰੀਬ ਤਾਂ ਹੈਗੇ, ਚੱਲ ਅਸੀਂ ਕੁਛ
ਹਾਂਜੀ।
ਜਾਂਦੇ ਆ,
ਖਾਣ ਨੂੰ ਤਾਂ ਨਹੀਂ ਮੰਗਦੇ, ਕਿਸੇ ਦਾ ਪੈਸਾ ਤਾਂ ਨਹੀਂ ਲੈਂਦੇਗੇ, ਕੋਈ ਨਹੀਂ ਜਿਵੇਂ ਬਾਣੀਏ ਬੰਗਾਲ ਉਹ ਕਹਿੰਦੇ ਵੋਟਾਂ ਪਾਉਂਦੇ ਆ, ਅਸੀਂ ਪਾ ਦਿੰਦੇ ਆ।
ਹੂੰ ਹੂੰ
ਅਸੀਂ ਕੁਛ ਮੰਗਿਆ ਤਾਂ ਨਹੀਂ, ਸਾਨੂੰ ਕਹਿ ਕੇ ਪ੍ਰਧਾਨ ਸਾਨੂੰ ਇੱਕ ਵਾਰੀ ਕਹੇ ਵੀ ਹਾਂ ਇੱਥੇ ਮੈਂ ਪੈਸਾ ਦੇ ਹੈ, ਦਸ ਰੁਪਈਏ ਦੇਣਦਾਰ ਆ ਅਸੀਂ ਵੀ।
ਹੂੰ ਹੂੰ
ਬਈ ਜੇ ਉਹਨੇ ਸਾਨੂੰ ਕੋਈ ਪੈਸਾ, ਅਸੀਂ ਵੋਟਾਂ ਹੱਸ ਕੇ ਕਿਸੇ ਪਾਰਟੀ ਨੂੰ ਪਾ ਦਈਏ, ਅਸੀਂ ਪਾਉਣ ਗੱਲ ਕਰ ਹੱਲ
ਹਾਂਜੀ।
ਖੇਡ ਕੇ ਪਾ ਕੇ, ਵੋਟਾਂ ਹੱਸ ਖੇਡ ਕੇ ਅਸੀਂ ਪਾ ਕੇ ਆਉਣੇ ਆ।
ਤਾਂ ਕਰੇ।
ਹਾਂ
ਕਿਸੇ ਨੂੰ ਅਸੀਂ ਐਂ ਨਹੀਂ ਆਖਿਆ, ਜਿਹੜੇ ਆਉਣਗੇ ਅਸੀਂ ਕਹਾਂਗੇ ਬਈ ਹੱਥ ਬੰਨ੍ਹ ਕੇ ਅਸੀਂ ਪਾਵਾਂਗੇ, ਪਾਵਾਂਗੇ, ਹਰੇਕ ਨੂੰ ਕਹਿੰਦੇ ਜੀ ਪਾਵਾਂਗੇ, ਕਿੱਥੇ ਕਹੋਗੇ ਅਸੀਂ ਪਾ ਦਾਂਗੇ।
ਹਾਂ ਹਾਂ ਹਾਂ
ਹੁਣ ਕੋਈ ਸੁਣਾਈ ਨਹੀਂ ਕਰਦਾ ਸਾਡੀ।
ਇਹਨਾਂ ਨੇ ਵੀ ਨਹੀਂ ਕੀਤੀ ਕਿ ਅਸੀਂ ਆਮ ਘਰਾਂ ਚ ਉੱਠੇ ਹਾਂ, ਅਸੀਂ ਤਾਂ ਆਮ ਲੋਕਾਂ ਦੀ ਗੱਲ ਸੁਣਾਂਗੇ, ਇਹਨਾਂ ਨੇ ਵੀ ਨਹੀਂ ਕਰਿਆ।
ਨਹੀਂ ਨਹੀਂ ਜੀ, ਕੋਈ ਨਹੀਂ, ਵਿਚਾਰਾ ਐਮ ਸੀ ਹੈ ਬਸ, ਇਹ ਤੁਰਿਆ ਫਿਰਦਾ ਹੈਗਾ ਇਕੱਲਾ, ਹੋਰ ਕੋਈ ਨਹੀਂ।
ਹੂੰ ਕੀ ਕੀ ਬਾਈ ਹੁਣ ਤੁਸੀਂ ਮੰਗ ਮਤਲਬ ਮੇਥੀ ਕਹਿ ਦੀ ਸਾਫ ਸਫਾਈ ਦੀ ਕੀ ਮੇਨ ਮੰਗ ਰਹੇ ਹੋ? ਜਿਵੇਂ ਹੁਣ ਅੱਜ ਵੀ ਧਰਨਾ ਲਾਇਆ, ਜਿਵੇਂ ਤੁਸੀਂ ਮੈਨੂੰ ਆਫ the record ਦੱਸ ਰਹੇ ਸੀ ਕਿ ਕੋਈ ਅਧਿਕਾਰੀ ਆ ਕੇ ਨਹੀਂ ਢੁਕਿਆ, ਕਿਸੇ ਨੇ ਸਾਰ ਲਈ। ਕੀ ਲੱਗਦਾ ਕਿ ਕਿਸੇ ਨੂੰ ਪਰਵਾਹ ਹੀ ਹੈ ਨਹੀਂ ਕਿ ਯਾਰ ਧਰਨਾ ਲਾਉਣ ਤਾਂ ਲਾਈ ਜਾਣ?
ਇਹੀ ਗੱਲ ਹੈ ਨਹੀਂ, ਤਾਂਹੀਓ ਤਾਂ ਕੋਈ ਅਧਿਕਾਰੀ ਨਹੀਂ ਆਇਆ, ਕੋਈ ਮੰਡੀ ਦਾ ਪ੍ਰਧਾਨ ਨਹੀਂ ਆਇਆ, ਕੋਈ ਨਹੀਂ ਆਇਆ, ਸਾਡੀ ਗੱਲ ਸੁਣਨ ਵੀ ਨਹੀਂ ਆਇਆ ਕੋਈ।
ਹੂੰ
ਘੱਟੋ ਘੱਟ ਸਾਡੀ ਆ ਕੇ ਗੱਲ ਤਾਂ ਸੁਣੋ। ਨਹੀਂ ਤੁਹਾਡੇ ਤੋਂ ਹੱਲ ਹੋਇਆ, ਗੱਲ ਤਾਂ ਟੇਬਲ ਟਾਕ ਤੇ ਹੀ ਹੋਊਗੀ ਨਾ, ਗੱਲ ਤਾਂ ਗੱਲ ਕਰਕੇ ਹੱਲ ਤਾਂ ਬਾਅਦ ਚ ਨਹੀਂ ਹੋਇਆ, ਦਸ ਦਿਨਾਂ 'ਚ, ਵੀਹ ਦਿਨਾਂ 'ਚ, ਮਹੀਨੇ ਦੋ ਮਹੀਨੇ 'ਚ ਨਹੀਂ ਹੱਲ ਹੋਇਆ, ਇਹਦਾ ਕੀ ਮਤਲਬ ਤੁਸੀਂ ਹੱਥ ਖੜੇ ਕਰ ਦੋਗੇ ਵੀ ਅਸੀਂ ਗਾਂਹ ਨੂੰ ਵੀ ਨਹੀਂ ਕਰਨਾ?
ਹੂੰ ਹੂੰ ਹੂੰ
ਤੁਸੀਂ ਘੱਟੋ ਘੱਟ ਆ ਕੇ ਸਾਡੇ ਨਾਲ ਗੱਲ ਤਾਂ ਕਰੋ।
ਗੱਲ ਕਰੋ ਭਾਈ ਵੀ ਹਾਂ ਸਾਨੂੰ ਹੋਰ ਟਾਈਮ ਦਿਓ, ਥੋੜਾ ਟਾਈਮ ਦਿਓ, ਅਸੀਂ ਸਾਥ ਵੀ ਦਿੰਨੇ ਆ। ਪਿਛਲੇ ਦੋ ਤਿੰਨ ਸਾਲ ਹੋ ਗਏ, ਤਿੰਨ ਸਾਲ ਹੋ ਗਏ ਇਹ ਬੰਦ ਹੋ ਗਿਆ ਸੀ। ਅਸੀਂ ਆਪਦੇ ਕੋਲੋਂ ਪੈਸੇ ਲਾ ਕੇ ਆਪਦੇ ਕੋਲੋਂ ਅਸੀਂ ਵਿੱਚ ਉਤਰੇ ਆ, ਡੱਗਾਂ ਦੇ ਵਿੱਚ ਉਤਰ ਕੇ ਸਾਫ਼ ਕੀਤੇ ਆ, ਅਸੀਂ ਆਪ ਕੀਤੇ ਆ। ਸਾਡੇ ਇੱਥੇ ਕਹਿੰਦੇ ਕੋਹਾਂ ਦੇ ਬੰਦੇ ਆ ਜਿਹੜੇ ਸਰਕਾਰੀ ਅਧਿਕਾਰੀ ਰਿਟਾਇਰ ਹੋਇਆ, ਚੰਗੇ ਅਹੁਦਿਆਂ ਤੋਂ ਰਿਟਾਇਰ ਹੋਇਆ, ਉਹ ਵੀ ਵਿੱਚ ਉਤਰੇ ਸੀ ਇਹਨਾਂ ਦੇ। ਹੱਲ ਤਾਂ ਉਦੋਂ ਵੀ ਹੋ ਗਿਆ, ਹੱਲ ਹੁਣ ਵੀ ਹੋ ਜਾਊਗਾ, ਪਰ ਇਹ ਕਰਨਾ ਨਹੀਂ ਚਾਹੁੰਦੇ, ਇਹਨਾਂ ਦੀ ਮਨਸ਼ਾ ਨਹੀਂ ਕਰਨ ਦੀ।
ਕਰਦੇ
ਹੁਣ ਇੱਥੇ ਕੋਈ ਸਿਹਤ ਵਿਭਾਗ ਨੂੰ ਦਿਸਦਾ ਨਹੀਂ। ਸਿਹਤ ਵਿਭਾਗ ਘਰਾਂ ਦੇ ਵਿੱਚ ਆ ਕੇ ਕੂਲਰ ਚੈੱਕ ਕਰਦਾ ਵੀ ਕੂਲਰ ਦੇ ਵਿੱਚ ਪਾਣੀ ਨਾ ਖੜਾ ਹੋਵੇ, ਟਾਇਰ ਟੂਬਾਂ ਦੇ ਵਿੱਚ ਪਾਣੀ ਨਾ ਹੋਵੇ, ਮੱਛਰ ਨਾ ਪੈਦਾ ਹੋ ਜੇ।
ਹੂੰ
ਆ ਮੱਛਰ ਨਹੀਂ ਪੈਦਾ ਹੋਇਆ ਵੀ ਹੁਣ ਕੋਈ ਸਿਹਤ ਵਿਭਾਗ ਨਹੀਂ ਆਉਂਦਾ ਇੱਥੇ।
ਹੂੰ
ਸਿਹਤ ਵਿਭਾਗ ਆ ਕੀ ਆ, ਇਹਦੀ ਖਬਰਸਾਰ ਲੈ ਲੇ, ਕਮੇਟੀ ਨੂੰ ਫਾਈਨ ਕਰੇ, ਕੁਝ ਵੀ ਕਰੇ।
ਹੂੰ
ਨਾ ਕੋਈ ਪ੍ਰਦੂਸ਼ਣ ਬੋਰਡ ਦਾ ਆਉਂਦਾ, ਇਹ ਕੋਈ ਪ੍ਰਦੂਸ਼ਣ ਨਹੀਂ ਹੋ ਰਿਹਾ।
ਹੂੰ
ਘਰੇ ਕਿਸੇ ਦੇ ਕੂਲਰ ਦੇ ਵਿੱਚ ਪਾਣੀ ਖੜਾ ਹੋਵੇ, ਮੱਛਰ ਪੈਦਾ ਹੋ ਜੇ, ਉਹਨੂੰ ਜੁਰਮਾਨਾ ਕਰ ਦਿੰਦਾ ਸਿਹਤ ਵਿਭਾਗ। ਇੱਥੇ ਕਿਸੇ ਨੂੰ ਕੋਈ ਜੁਰਮਾਨਾ ਨਹੀਂ।
ਵੀ ਕਰਾਂ।
ਹੁਣ ਦੱਸੋ ਵੀ ਆਹ ਮੱਛਰ ਆ ਮੇਰੇ ਨੂੰ ਦਿਖਾਓ, ਮੱਛਰ ਲੱਖਾਂ ਕਰੋੜਾਂ ਦੀ ਗਿਣਤੀ 'ਚ ਬੈਠਾ, ਸਿਹਤ ਵਿਭਾਗ ਨੂੰ ਦਿਸਦਾ ਕੁਝ ਨਹੀਂ। ਸਿਹਤ ਵਿਭਾਗ ਵੀ ਇਕੱਲੇ ਪੋਚੇ ਮਾਰ ਛੱਡਦੀ ਆ। ਇੱਥੇ ਹੁਣੀ ਥੋੜੇ ਦਿਨ ਪਹਿਲਾਂ ਹੀ ਸਾਡੇ ਘਰਾਂ ਦੇ ਕੂਲਰ ਚੈੱਕ ਕਰਕੇ ਗਈ ਆ ਟੀਮ ਉਹਨਾਂ ਦੀ ਸਿਹਤ ਵਿਭਾਗ ਦੀ, ਤੇ ਉਹਨਾਂ ਨੂੰ ਆ ਨਹੀਂ ਦਿਸਿਆ।
ਜਿਵੇਂ ਤੁਸੀਂ ਗੱਲ ਕਰਦੇ ਸੀ ਕਿ ਤੁਸੀਂ ਕਿਹਾ ਸੀ ਕਿ ਐਮਐਲਏ ਸਾਹਿਬ ਨੂੰ ਦਿਖਾਇਆ, ਪਰ ਇਹ ਤਾਂ ਇਹ ਕਹਿੰਦੇ ਸੀ ਕਿ ਅਸੀਂ ਆਮ ਘਰਾਂ 'ਚ ਉੱਠੇ ਹਾਂ, ਆਮ ਘਰਾਂ ਦੀ ਪ੍ਰੋਬਲਮ ਸਭ ਤੋਂ ਪਹਿਲਾਂ ਸਮਝਾਂਗੇ। ਸਮਝੀ ਆ ਇਹਨਾਂ ਆਮ ਘਰਾਂ ਦੀ ਪ੍ਰੋਬਲਮ ਇਹਨਾਂ ਨੇ?
ਉਹ ਨਹੀਂ ਜੀ, ਉਹ ਕਹਿਣ ਦੀਆਂ ਗੱਲਾਂ ਹੁੰਦੀਆਂ। ਸਟਾਰਟਿੰਗ 'ਚ ਸਾਨੂੰ ਵੀ ਉਮੀਦ ਸੀ ਵੀ ਚਲੋ ਬਦਲਾਅ ਹੋਇਆਗਾ ਤੇ ਕੁਛ ਨਾ ਕੁਛ ਫਾਇਦਾ ਹੋਊਗਾ, ਪਰ ਉਹ ਗੱਲ ਹੀ ਨਹੀਂ ਬਣੀ।
ਹਾਂ
ਇੱਕ ਦਿਨ ਵੀ, ਇੱਕ ਦਿਨ ਕਿਤੇ ਤਾਂ ਹੋਵੇ ਵੀ ਚੱਲ ਯਾਰ ਤਿੰਨ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਨੂੰ, ਢਾਈ ਸਾਲ, ਕਿਤੇ ਤਾਂ ਆਇਆ ਹੋਵੇ, ਕਿਸੇ ਦਿਨ ਤਾਂ ਆਇਆ ਹੋਵੇ ਵੀ ਚਲੋ ਯਾਰ ਇੱਕ ਦਿਨ ਆਪਾਂ ਸੁਣ ਲਈਏ ਮੁਹੱਲੇ ਦੀ ਗੱਲ, ਕੀ ਰੌਲਾ ਕਰਨਾ।
ਹੂੰ ਹੂੰ ਹੂੰ
ਇੱਕ ਦਿਨ ਵੀ ਨਹੀਂ ਆਈ ਜੀ।
ਉਹਨਾਂ ਦੇ ਖੁਦ ਦੇ ਪਿੰਡ ਦਾ ਹੀ ਇਹੀ ਹਾਲ ਹੋਇਆ ਪਿਆ ਹੈਗਾ।
ਆ ਕੇ ਹਾਂਜੀ।
ਉੱਥੇ ਵੀ ਪਿੰਡ ਦਾ ਇਹੀ ਹਾਲ ਹੈਗਾ ਜੀ।
ਉਹਨਾਂ ਦੇ ਆਪਦੇ ਪਿੰਡ
ਆਹ ਵਾਲਾ ਪਾਣੀ ਹੈਗਾ ਜਿਹੜਾ ਉੱਥੇ ਹੀ ਸੀਵਰੇਜ ਉਧਰ ਦੀ ਉਹ ਕੀਤਾ ਹੋਇਆ ਹੈਗਾ, ਉੱਥੇ ਵੀ ਪਾਣੀ ਦਾ ਇਹੀ ਹਾਲ ਹੈਗਾ। ਐਮ ਐਲ ਏ ਸਾਹਿਬ ਜਿ- ਜਿਹੜੇ ਪਿੰਡ ਦੇ ਹੈਗੇ ਹੈਗੇ, ਉੱਥੇ ਵੀ ਇਹੀ ਹਾਲ ਆ ਪਾਣੀ ਦਾ। ਉੱਧਰ ਉਹ ਆਪਦੇ ਪਿੰਡ ਦਾ ਨਹੀਂ ਜਦੋਂ ਕਰ ਸਕਦੇ, ਫਿਰ ਇੱਥੇ ਆ ਕੇ ਤਾਂ ਇਹਨਾਂ ਨੇ ਤਾਂ ਦੇਖਣਾ ਹੀ ਕੀ ਹੈਗਾ ਨਾ।
ਵਹੀਕਲਾਂ ਤੇ ਗ੍ਰੀਨ ਟੈਕਸ ਨਹੀਂ ਲਾਉਣਾ ਸੀ, ਸਗੋਂ ਸੀਵਰ ਬੋਰਡ ਤੇ ਨਗਰ ਕੌਂਸਲ ਵੀ ਗ੍ਰੀਨ ਟੈਕਸ ਲਾਉਣਾ ਚਾਹੀਦਾ ਸੀ ਵੀ ਆਹ ਤੁਹਾਡੇ ਪਾਣੀ ਨਾਲ, ਤੁਹਾਡੀ ਨਾ ਨਾ ਕਾਮਯਾਬੀ ਨਾਲ ਇੰਨੇ ਪ੍ਰਦੂਸ਼ਣ ਹੋ ਰਿਹਾ ਜੀ। ਵਹੀਕਲਾਂ 'ਤੇ ਗ੍ਰੀਨ ਟੈਕਸ ਲਾਉਣ ਦਾ ਕੀ ਆਈਡੀਆ ਬਣਦਾ ਜੀ? ਸਾਨੂੰ ਤਾਂ ਪਾਲਿਸੀ ਨਹੀਂ ਸਮਝਦੀ ਕਿਹੜੇ ਹਿਸਾਬ ਨਾਲ ਲਾਤੀ ਇਹਨਾਂ ਨੇ ਜੀ।
ਹੂੰ ਹੁਣ ਜਿਵੇਂ ਬਾਈ ਤੁ- ਕੀ ਹੁਣ ਤੋਂ ਤੋਂ ਅੱਗੇ ਕੀ ਤੁਹਾਡਾ ਸੰਘਰਸ਼ ਦਾ ਕੀ ਹੋਊਗਾ? ਕਿਉਂਕਿ ਹੁਣ ਅੱਜ ਤੁਸੀਂ ਧਰਨਾ ਲਾਇਆ, ਧਰਨਾ ਪ੍ਰਦਰਸ਼ਨ ਕੀਤਾ, ਪੰਜ ਸ- ਸਵਾ ਪੰਜ ਤੱਕ ਰੱਖਿਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਉੱਥੇ ਜਿਹੜਾ ਹੈਗਾ ਨਹੀਂ ਆਇਆ, ਪਰ ਲੋਕ ਜਿਉਂਦੇ ਤਿਉਂ ਨੇ, ਦੁਖੀ ਨੇ। ਹੁਣ ਅੱਗੇ ਕੀ ਹੋਏਗਾ ਸੰਘਰਸ਼ ਤੁਹਾਡਾ?
ਸੁਬਾਹ ਫੇਰ ਨਾ।
ਅੱਗੇ ਵੀਰੇ ਕੱਲ੍ਹ ਨੂੰ ਸੰਘਰਸ਼ ਹੋਰ ਤੇਜ਼ ਕਰਾਂਗੇ। ਕੱਲ੍ਹ ਨੂੰ ਸਾਡੇ ਨਾਲ ਕਿਸਾਨ ਯੂਨੀਅਨ ਆ ਰਹੀਆਂ ਨੇ, ਚੱਕ ਫਤਿਹ ਸਿੰਘ ਵਾਲਾ, ਚੱਕ ਰਾਮ ਸਿੰਘ ਵਾਲਾ, ਕਿਉਂਕਿ ਉਹਨਾਂ ਦੇ ਪਿੰਡ ਵੀ ਪਾਣੀ ਦਾ ਇਹੀ ਹਾਲ ਆ। ਜਿਹੜਾ ਇਹ ਪਾਣੀ ਜਾਂਦਾ, ਇਹ ਡਿਸਪੋਜ਼ਲ ਤੇ ਜਾ ਕੇ ਡਰੇਨ ਦੇ ਵਿੱਚ ਜਾਣਾ ਹੁੰਦਾ, ਡਰੇਨ ਵਾਲੀਆਂ ਪਾਈਪਾਂ ਸਾਰੀਆਂ ਥਾਵਾਂ ਥਾਵਾਂ ਤੋਂ ਫਟ ਗਈਆਂ, ਇਹਨਾਂ ਦਾ ਕੋਈ ਹੱਲ ਨਹੀਂ, ਹੱਲ ਇਹ ਕਰਨਾ ਨਹੀਂ ਚਾਹੁੰਦੇ। ਹੁਣ ਕੱਲ੍ਹ ਨੂੰ ਅਸੀਂ ਸੰਘਰਸ਼ ਆ, ਜਿਹੜੀਆਂ ਆ ਬੁੜੀਆਂ ਖੜੀਆਂ ਕੱਲ੍ਹ ਨੂੰ ਸਾਰੀਆਂ ਉੱਥੇ ਧਰਨੇ 'ਚ ਹੋਣਗੀਆਂ, ਹੋਰ ਤਿੱਖਾ ਕਰਾਂਗੇ ਸੰਘਰਸ਼ ਨੂੰ।
ਨਾ ਕਰਾਂਗੇ ਅਸੀਂ, ਨਾ ਕਰਾਂ ਜਾਵਾਂਗੇ, ਉਹੀ ਗੱਲ, ਸਾਡਾ ਹੱਲ ਹੋ ਜਾਏ।
ਕੋਈ ਤਾਂ ਅਧਿਕਾਰੀ ਆਊਗਾ ਹੀ, ਅੱਜ ਨਾ ਆਊ ਕੱਲ੍ਹ ਨੂੰ ਆਜੂ।
ਅਸੀਂ ਤਾਂ ਆਰਾਮਦਾਰੀ ਨਾਲ ਘਰੇ ਬੈਠੀਆਂ, ਅਸੀਂ ਕਿਸੇ ਨਾਲ ਲੜਾਈ ਝਗੜਾ ਕੋਈ ਨਹੀਂ ਸਾਡਾ, ਸਾਡਾ ਤਾਂ ਹੱਲ ਹੋਣਾ ਚਾਹੀਦਾ। ਅਸੀਂ ਤਾਂ ਜਾ ਕੇ ਰਾਜੀ ਨਹੀਂ, ਕੰਮ ਛੱਡ ਕੇ ਕਿਵੇਂ ਬੱਚਿਆਂ ਨੂੰ ਛੱਡ ਕੇ ਬਿਮਾਰਾਂ ਨੂੰ ਕਿਵੇਂ ਜਾਵਾਂਗੇ? ਸਾਡਾ ਪਾਣੀ ਦਾ ਹੱਲ ਹੋ ਜੇ, ਸੀਵਰੇਜ ਦਾ, ਅਸੀਂ ਤਾਂ ਕੋਈ ਉਹ ਜਾਣ ਦੀ ਲੋੜ ਹੀ ਨਹੀਂ ਸਾਨੂੰ।
ਪਾਣੀ ਦਾ ਹੱਲ ਹੋ ਜਾਏ, ਅਸੀਂ ਕੀ ਜਾਣਾਗਾ।
ਧਰਨਾ ਤਾਂ ਲਾਉਣਾ ਹੀ ਪਊਗਾ ਜੀ। ਧਰਨੇ ਤੋਂ ਧਰਨੇ ਤੋਂ ਬਿਨਾਂ ਦੇਖੋ ਕਮੇਟੀ 'ਚ ਸਾਨੂੰ ਵੜਨ ਨਹੀਂ ਦਿੱਤਾ, ਪ੍ਰਸ਼ਾਸਨ ਦੇ ਜ਼ੋਰ ਨਾਲ ਸਾਨੂੰ ਬਾਹਰ ਕੱਢਤਾ, ਮੰਗ ਸਾਡੀ ਕੋਈ ਸੁਣ ਨਹੀਂ ਰਿਹਾ, ਫਿਰ ਧਰਨਾ ਹੀ ਹੱਲ ਰਹਿ ਗਿਆ। ਧਰਨਾ ਜੇ ਅੱਜ ਲਾਇਆ, ਅੱਜ ਨਹੀਂ ਸੁਣਿਆ, ਕੋਈ ਨਹੀਂ, ਕੱਲ੍ਹ ਨੂੰ ਸੁਣਨਗੇ, ਕਦੇ ਤਾਂ ਸੁਣਨਗੇ। ਕੱਲ ਕੱਲ੍ਹ ਨੂੰ ਇੱਥੇ ਵੱਡੇ ਪੱਧਰ ਤੇ ਲਾ ਦਾਂਗੇ ਧਰਨਾ, ਫੇਰ ਸੁਣਨਗੇ। ਜੇ ਨਾ ਸੁਣੋਗਾ ਫਿਰ ਗਾਹਾਂ ਹਾਈਵੇ ਤਾਂ ਹੈਗਾ ਹੀ ਆ, ਵੱਡਾ ਸੰਘਰਸ਼ ਹੋ
ਇੱਥੇ ਰਹਿੰਦੇ ਬਾਪੂ ਜੀ?
ਹਾਂਜੀ।
ਕਿਸ ਤਰ੍ਹਾਂ ਦੀਆਂ?
ਹਾਂ ਜੀ, ਇਹ ਬਹੁਤ ਸਾਨੂੰ ਦੁੱਖ ਹੈ ਇਹਦਾ ਜੀ। ਸਾਡੇ ਤਾਂ ਕੋਈ ਉਹ ਇੱਕ ਸੂਜਾ ਜੇ ਕੋਈ ਢਿੱਲਾ ਮੱਠਾ ਹੋ ਜੇ, ਮੈਂ ਇਕੱਲਾ ਰਹਿਣਾ, ਕੋਈ ਪਤਾ ਲੈਣ ਵੀ ਨਹੀਂ ਜਾ ਸਕਦਾ।
ਇੰਨਾ ਬੁਰਾ ਹਾਲ, ਇਹ ਤਾਂ ਛੱਪੜ, ਇਹਦਾ ਨਰਕ ਕਰਕੇ ਹਾਲਾਤ।
ਇੰਨਾ ਬੁਰਾ ਹਾਲ ਹੈ। ਨਰਕ ਹੈ, ਨਾ ਕੋਈ ਜਵਾਕ ਹੈ, ਜੇ ਕਿਸੇ ਦਾ ਜਵਾਕ ਬਿਮਾਰ ਹੈ ਉਹ ਠੀਕ ਨਹੀਂ ਹੋ ਰਿਹਾ। ਆਹ ਕੁੜੀ ਹੈ ਕਹਿ ਰਾਂ ਵਿਚਾਰੀ ਬਿਮਾਰ ਹੋ ਗਈ, ਮੂੰਹ ਸੁੱਕੇ ਪਏ ਨੇ ਸਭ ਦੇ, ਤੇ ਜਦੋਂ ਢਿੱਲੇ ਹੋ ਜਾਂਦੇ।
ਮੱਛਰ ਵੀ ਤੰਗ ਕਰਦਾ ਹੋਣਾ?
ਪੂਰਾ ਤੰਗ ਕਰਦਾ ਜੀ ਮੱਛਰ। ਸਮਕਾ ਉਦੋਂ ਉਹਨਾਂ ਨੂੰ ਜੇ ਕਿਸੇ ਡੰਗਰ ਨੂੰ ਪਾਣੀ ਬਾਲਟੀ ਧਰ ਦਿੰਦੇ ਆ, ਕਹਿੰਦੇ ਆ ਜੀ ਇਹ ਇੱਥੇ ਉਹ ਵਧੂਗਾ, ਫਲਾਨਾ ਵਧੂ, ਇਹਦਾ ਦੇਖਦੇ ਨਹੀਂ। ਆਹ ਚੀਜ਼ ਹੈ ਜੀ।
ਕੋਈ ਐਮਐਲਏ ਆ ਕੇ ਨਹੀਂ ਟੁਕਿਆ ਇੱਥੇ?
ਨਾ, ਕੋਈ ਨਹੀਂ ਆਉਂਦਾ ਜੀ ਸਾਡੇ ਕੋਲ, ਕੀ ਨਹੀਂ ਆਉਣਾ। ਉਦੋਂ ਕਹਿੰਦੇ ਸੀ ਤੁਹਾਨੂੰ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਢਿਮਕਾ ਕਰ ਦਿਆਂਗੇ, ਮੈਂ ਕਿਹਾ ਸਾਡੇ ਵੋਟਾਂ ਲੈਣ ਤਾਂ ਆਉਂਦੇ ਆ।
ਵੋਟਾਂ ਲੈਣ ਤਾਂ ਆਉਂਦੇ ਹੋਣਗੇ? ਤੇ ਫਿਰ ਹੁਣ ਦਿੰਦੇ ਨਹੀਂ ਤੁਸੀਂ?
ਨਾ, ਅਸੀਂ ਹੁਣ ਨਹੀਂ ਦਿੰਦੇ।
ਕਿਉਂ?
ਨਾ, ਹੁਣ ਨਹੀਂ ਦਿੰਦੇ। ਹੁਣ ਤਾਂ ਅੱਜ ਵੀ ਉੱਥੇ ਹੁਣ ਸਮਝ ਲਾ ਵੀ ਉਹ ਪ੍ਰਧਾਨ ਵੀ ਸਾਨੂੰ ਬਹੁਤ ਕੁਝ ਬੋਲਿਆ, ਚੌਂਕੀ ਵਾਲਾ ਆ, ਕਮੇਟੀ ਵਾਲਾ ਉੱਥੋਂ।
ਵੀ ਵੋਟਾਂ ਵੇਲੇ ਦੀਣੇ ਹੋਣੀ ਦੀ?
ਉਹ ਨਹੀਂ ਦਿੰਦੇ ਅਸੀਂ। ਹਾਂ,
ਸਾਡੇ ਵਿੱਚ ਕੋਈ ਸਰਕਾਰੀ ਮੁਲਾਜ਼ਮ, ਸਾਰੇ ਦਿਹਾੜੀਆਂ ਵਾਲੇ ਬੰਦੇ ਆ ਜੀ। ਅਸੀਂ ਦਿਹਾੜੀਆਂ ਛੱਡ ਕੇ ਬੈਠੇ ਆ ਜੀ। ਸਾਨੂੰ ਕੀ, ਅਸੀਂ ਕੀ ਲੈਣਾ ਧਰਨ ਲੱਗ ਗਏ ਜੀ। ਅਸੀਂ ਸਗੋਂ ਸਾ ਸੀਵਰ ਸਾਫ਼ ਹੋ ਜੀ, ਅਸੀਂ ਆਪਦੇ ਕੰਮਾਂ ਧੰਦੇ ਸਾਨੂੰ ਅਸੀਂ ਲੈਣਾ ਵੀ ਕਿ ਸੜਕ ਰੋਕ ਕੇ ਜੀ ਸਲੋ ਨਾਲੇ ਲੋਕ ਪਰੇਸ਼ਾਨ ਹੋਣ ਦੀ ਕਾਰਨ ਕੀ ਹੈ? ਸਰਕਾਰ ਦੀ ਨਾ ਕਾਮਯਾਬੀ ਦੀ, ਕਮੇਟੀ ਨਾ ਕਾਮਯਾਬੀ ਹੈ ਜੀ।
ਬਿਮਾਰੀਆਂ ਲੱਗੀਆਂ ਪਈਆਂ।
ਇਹ ਇੱਕ ਗਰਾਊਂਡ ਦੀ ਰਿਐਲਿਟੀ, ਇੱਕ ਸੱਚਾਈ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਜਿੱਥੇ ਸ਼ਾਇਦ ਪਸ਼ੂ ਵੀ ਇੱਥੇ, ਜੇ ਤੁਸੀਂ ਪਸ਼ੂ ਨੂੰ ਤੋਰ ਦਿਓ ਨਾ ਇਸ ਗਲੀ ਦੇ ਵਿੱਚ, ਤਾਂ ਪਸ਼ੂ ਵੀ ਰਹਿਣਾ ਇਸ ਗਲੀ ਦੇ ਵਿੱਚ ਪਸੰਦ ਨਹੀਂ ਕਰੂਗਾ। ਪਰ ਇਹਨਾਂ ਚਿੱਟ ਕੱਪੜਿਆਂ ਨੂੰ, ਇਹਨਾਂ ਲੀਡਰਾਂ ਨੂੰ ਉਦੋਂ ਇਹ ਲੋਕ ਦੀਂਦੇ ਨੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ। ਉਦੋਂ ਹਰ ਇੱਕ ਦੇ ਘਰ ਦੇ ਵਿੱਚ ਆ ਕੇ ਹਰ ਇੱਕ ਭੈਣ ਦੇ, ਹਰ ਇੱਕ ਬਾਈ ਦੇ ਪੈਰੀਂ ਹੱਥ ਲਾਉਣ ਤੱਕ ਜਾਂਦੇ ਨੇ, ਉਦੋਂ ਲੰਮੇ ਵਿਛਣ ਤੱਕ ਜਾਂਦੇ ਨੇ। ਪਰ ਵੋਟਾਂ ਲੈਣ ਤੋਂ ਬਾਅਦ ਹਾਲਾਤ ਕੀ ਹੁੰਦੇ ਨੇ ਆਮ ਲੋਕਾਂ ਦੇ? ਵੱਡੀ ਗੱਲ ਆ, ਕਹਿੰਦੇ ਨੇ ਕਿ ਜਦੋਂ ਐਮਐਲਏ ਸਾਹਿਬ ਦੇ ਨਾਲ ਗੱਲ ਕੀਤੀ ਗਈ ਤਾਂ ਐਮਐਲਏ ਸਾਹਿਬ ਨੇ ਸਿੱਧਮ ਸਿੱਧਾ ਇਹ ਕਹਿ ਦਿੱਤਾ ਕਿ ਢਾਈ ਸਾਲਾਂ ਤੱਕ ਇਹਦਾ ਕੋਈ ਹੱਲ ਨਹੀਂ ਹੋਣਾ, ਪਰ ਢਾਈ ਸਾਲਾਂ ਬਾਅਦ ਤਾਂ ਸਰਕਾਰ ਜਿਹੜੀ ਆ ਉਹ ਚਲੀ ਜਾਣੀ ਆ। ਇਹਨਾਂ ਲੋਕਾਂ ਨੇ ਆਸ ਉਮੀਦ ਉਦੋਂ ਵੀ ਲਾਈ ਜਦੋਂ ਨਵੀਂ ਸਰਕਾਰ ਆਈ, ਉਹਨਾਂ ਨੂੰ ਵੀ ਵੋਟਾਂ ਪਾਈਆਂ, ਪਰ ਉਸ ਤੋਂ ਬਾਅਦ ਫਿਰ ਲੱਕੜ ਦਾ ਮੁੰਡਾ ਇਹ ਵੀ ਐਮਐਲਏ ਸਾਹਿਬ ਦੇ ਕੇ ਜਿਹੜਾ ਤੁਰ ਗਏ। ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਵੀ ਆਉਣਗੇ, ਉਹ ਵੀ ਇਸੇ ਤਰ੍ਹਾਂ ਲੱਕੜ ਦਾ ਮੁੰਡਾ ਦੇਣਗੇ ਤੇ ਲੱਕੜ ਦਾ ਮੁੰਡਾ ਦੇ ਕੇ ਉਹ ਵੀ ਤੁਰ ਜਾਣਗੇ। ਪਰ ਇਹਨਾਂ ਦੇ ਹਾਲਾਤ ਪਹਿਲਾਂ ਵੀ ਵੈਸੇ ਸੀ, ਅੱਜ ਵੀ ਐਸੇ ਨੇ, ਤੇ ਜੇਕਰ ਕੋਈ ਹੱਲ ਨਾ ਹੋਇਆ ਤਾਂ ਇਸ ਤੋਂ ਬਾਅਦ ਵੀ ਐਸੇ ਦੇ ਵੈਸੇ ਰਹਿਣਗੇ। ਪਰ ਜੇਕਰ ਇਹ ਸਰਕਾਰ ਦੀ ਗੱਲ ਕਰਾਂ ਤਾਂ ਇਹ ਸਿਹਤ ਸਹੂਲਤਾਂ ਦਾ ਢੰਡੋਰਾ ਪਿੱਟਦੀ ਰਹੀ ਆ, ਢੋਲ ਵਜਾਉਂਦੀ ਰਹੀ ਹੈ ਕਿ ਸਿਹਤ ਸਹੂਲਤਾਂ ਜਿਸ ਤਰ੍ਹਾਂ ਦੀਆਂ ਅਸੀਂ ਦਿੱਤੀਆਂ ਉਸ ਤਰ੍ਹਾਂ ਦੇ ਕੋਈ ਦੇ ਨਹੀਂ ਸਕਦਾ। ਪਰ ਇੱਕ ਸਿਹਤ ਸਹੂਲਤਾਂ ਦੀ ਇੱਕ ਆਹ ਤਸਵੀਰ ਵੀ ਜਿਉਂਦੀ ਜਾਗਦੀ ਤਸਵੀਰ ਆ, ਜਿਹਦੇ ਵਿੱਚ ਲੋਕ ਬਿਮਾਰ ਪਏ ਆ, ਜਿਹਦੇ ਵਿੱਚ ਲੋਕ ਬਿਮਾਰੀਆਂ ਜਿਹੜੀਆਂ ਨੇ ਉਹ ਆਪਣੇ ਘਰ ਬੁੱਕਲ ਦੇ ਵਿੱਚ ਲਈ ਬੈਠੇ ਆ, ਬਾਹਰ ਨਿਕਲਣ ਦੇ ਲਈ ਤਿਆਰ ਨਹੀਂ।
ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀ ਕੀਤੀਆਂ, ਗਰਾਊਂਡ ਜ਼ੀਰੋ ਦੀ ਰਿਐਲਿਟੀ ਜਿਹੜੀ ਉਹ ਇਹ ਆ। ਹਾਲਾਂਕਿ ਉਹ ਰਿਐਲਿਟੀ ਨਹੀਂ ਜਿਹੜੀ ਬੋਰਡਾਂ ਦੇ ਉੱਪਰ ਦਿਸਦੀ ਆ, ਇਹ ਉਹ ਰਿਐਲਿਟੀ ਨਹੀਂ ਜਿਹੜੀ ਟੀਵੀ ਸਕਰੀਨਾਂ ਦੇ ਉੱਪਰ ਇਸ਼ਤਿਹਾਰਾਂ ਦੇ ਰੂਪ ਦੇ ਵਿੱਚ ਮੁੱਖ ਮੰਤਰੀ ਸਾਹਿਬ ਜਾਂ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਕਰਦੇ ਨੇ, ਪਰ ਇਹ ਉਹ ਰਿਐਲਿਟੀ ਆ ਜਿਹੜੀ ਗਰਾਊਂਡ ਦੀ ਆ, ਇਹ ਉਹਨਾਂ ਦੀ ਆ ਜਿਹੜੇ ਅਸਲ ਦੇ ਵਿੱਚ ਆਮ ਲੋਕ ਨੇ, ਚਿੱਟ ਕੱਪੜੀ ਆਮ ਲੋਕ ਨਹੀਂ, ਜਿਹੜੇ ਅਸਲ ਦੇ ਵਿੱਚ ਆਮ ਲੋਕ ਨੇ, ਦਿਹਾੜੀ ਮਜ਼ਦੂਰੀ ਵਾਲੇ ਲੋਕ ਨੇ। ਜਿਵੇਂ ਬਾਈ ਉਹਨਾਂ ਨੇ ਕਿਹਾ ਕਿ ਇਹਨਾਂ ਦੀਆਂ ਪ੍ਰੋਬਲਮਸ ਸ਼ਾਇਦ ਤਾਂ ਨਹੀਂ ਦਿਸਦੀਆਂ ਕਿਉਂਕਿ ਇਹ ਗਰੀਬ ਨੇ, ਪਰ ਵੋਟਾਂ ਵੇਲੇ ਇਹ ਗਰੀਬ ਦਿਸਦੇ ਨੇ, ਜਦੋਂ ਕੰਮਕਾਰ ਕਰਨਾ ਹੁੰਦਾ ਉਦੋਂ ਇਹ ਗਰੀਬਾਂ ਕੋਲੋਂ ਵੀ ਲੀਡਰ ਜਿਹੜੇ ਆ ਉਹ ਮੁੱਖ ਮੋੜ ਲੈਂਦੇ ਆ। ਧਰਨਾ ਲੱਗਿਆ ਹੋਇਆ ਜਨਾਬ, ਇਹ ਕੱਲ ਵੀ ਲੱਗਿਆ ਹੋਇਆ ਸੀ।
ਇਹ ਪੋਲੀਟੀਕਲ ਦੇ ਵਿੱਚ ਪਤਾ ਕੀ ਹੈ, ਅਕਾਲੀ ਦਲ ਦੇ ਬੰਦੇ ਹੈ।
ਅੱਛਾ ਜੀ।
ਸੁਣ ਲਓ ਗੱਲ, ਅਸੀਂ ਰਿਕਾਰਡਿੰਗ ਭੇਜਤੀ, ਅਸੀਂ ਲੈਬ ਚਲਾ ਲੈਬ ਚਲਾ ਰਹੇ ਹਾਂ, ਹਰੇਕ ਗਲੀ ਦੇ ਵਿੱਚ ਮੈਂ ਆਪ ਫਿਰਦਾ, ਨਾ ਕੋਈ ਪਾਣੀ ਹੈ ਨਾ ਕੋਈ ਸੀਵਰ ਬੰਦ ਹੈ।
ਜੀ। ਓਕੇ। ਹੂੰ। ਹੂੰ।
ਮੈਂ ਚੌਵੀ ਘੰਟੇ ਬਹੱਤਰ ਘੰਟੇ ਹੋ ਗਏ।
ਮੈਂ ਮ- ਮੈਂ ਤੁਹਾਨੂੰ ਦੱਸਦਾ ਜੀ, ਅਹ ਮੈਂ ਕਹੂੰ ਕੱਲ ਨਾ ਮੈਂ ਜਿਹੜੀ ਮੈਂ ਖਬਰ ਕਰਕੇ ਗਿਆ ਜਿੱਥੇ ਆ ਕੇ ਹਸਪੀਟਲ ਨਾਲ ਵਾਲੀ ਗਲੀ ਦੇ ਵਿੱਚ, ਉਹਦੇ ਵਿੱਚ ਹਾਲਾਤ ਸੀਗੇ ਜਿਹੜੇ ਉਹ ਬਹੁਤ ਬੁਰੇ ਸੀ, ਉਹ ਚ ਪਾਣੀ ਖੜਾ ਸੀ ਜਿਵੇਂ ਛੱਪੜ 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 ਟਾਈਪ।
ਹਾਂਜੀ ਹਾਂਜੀ। ਰਾਤ ਕੱਲ ਦੇ ਹਾਲਾਤ, ਕੱਲ ਪਤਾ ਕੀ ਸੀ ਜੀ, ਮੈਂ ਤੁਹਾਨੂੰ ਦੱਸ ਰਿਹਾ ਹਾਲਾਤ ਪਤਾ ਕੀ, ਸੀਵਰ ਇਹ ਪੁਰਾਣਾ ਹੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਪੁਰਾਣਾ ਹੈ।
ਹਾਂਜੀ। ਜੀ।
ਇਹਦੇ ਵਿੱਚ ਗਾਰ ਜੰਮ ਗਈ ਸੀ, ਇਹਦੇ ਵਿੱਚ ਬਹੁਤ ਦਿੱਕਤ ਹੈ।
ਜੀ।
ਸੌ ਬੰਦਾ ਕੰਮ ਕਰ ਰਿਹਾ, ਮਲੋਟੋ ਬੰਦ ਕਰ ਰਿਹਾ, ਅੰਮ੍ਰਿਤਸਰ ਬੰਦ ਕਰ ਰਿਹਾ।
ਜੀ।
ਮੈਂ ਫੇਰ ਵੀ ਸਰਕਾਰ ਦੇ ਨਾਲ ਚੱਲ ਕੇ ਵੀ ਲੋਕ ਪਬਲਿਕ ਦੇ ਵਿੱਚ ਅਪ ਕਰਨਾ ਚਾਹੀਦਾ।
ਹੂੰ। ਹੂੰ।
ਮੈਂ ਪੈਂਤੀ ਲਗਾ ਕੇ ਵੀ ਸਭ ਤੋਂ ਮਨਜ਼ੂਰੀ ਲੈ ਕੇ ਮੈਂ ਫੇਰ ਵੀ ਕੰਮ ਕਰ ਰਿਹਾ।
ਹੂੰ। ਹੂੰ।
ਨਗਰ ਕੌਂਸਲ ਵਿੱਚ ਪੈਸੇ ਵੀ ਹੈ ਨਹੀਂ, ਮੈਂ ਆਧਾਰ ਧਾਰ ਕਰਕੇ ਵੀ ਲੋਕਾਂ ਜਨਤਾ ਦੀ ਗੱਲ ਸੁਣ ਕੇ ਇਹ ਜਾਣ ਕੇ ਮੈਂ ਤੁਹਾਨੂੰ ਰਿਕਾਰਡਿੰਗ ਭੇਜਦਾ।
ਹੂੰ। ਹਾਂ। ਹਾਂ। ਹੂੰ। ਜੀ।
ਇਹ ਕਲੱਬ ਕਲੱਬ ਦੇ ਵਿੱਚ ਵੀ ਇਹਨਾਂ ਨੂੰ ਡਰਾ ਡਰਾ ਕੇ ਪੈਸੇ ਲਈ ਚੱਲੀਏ।
ਹਾਂਜੀ। ਅੱਛਾ।
ਮੈਂ ਤੁਹਾਨੂੰ ਰਿਕਾਰਡਿੰਗ ਭੇਜਦਾ, ਦੋ ਬੰਦੇ ਇਹੋ ਜਿਹੇ ਆ।
ਹਾਂ। ਇਹ ਇਹ ਇੱਕ ਇਹ ਦੇਖਿਓ, ਇੱਕ ਇਹ ਦੱਸਿਓ, ਇਹ ਜਿਵੇਂ ਹੁਣ ਇਹਨਾਂ ਦਾ ਕਹਿਣਾ ਇਹ ਆ ਕਿ ਇਹ ਸਾਲ ਦੇ ਵਿੱਚ ਮਸਾਂ ਦੋ ਮਹੀਨੇ ਚੱਲਦਾ, ਪਹਿਲ ਬੁਰਾ ਹਾਲ ਇਹੀ ਹੁੰਦਾ ਕਹਿੰਦੇ।
ਨਹੀਂ ਜੀ, ਸਾਢੇ ਤਿੰਨ ਸਾਲ ਤਿੰਨ ਸਾਲ ਪਹਿਲਾਂ ਕੋਈ ਦਿੱਕਤ ਨਹੀਂ ਆਈ।
ਹਾਂ।
ਕੋਈ ਬੰਦਾ ਕਹਿੰਦੇ ਮੈਨੂੰ ਚਾਰ ਸਾਲ ਹੋ ਗਏ ਪ੍ਰਧਾਨ ਬਣੇ ਨੂੰ, ਤਿੰਨ ਸਾਲਾਂ ਦੇ ਵਿੱਚ ਕੋਈ ਦਿੱਕਤ ਨਹੀਂ ਆਈ।
ਜੀ। ਹਾਂ।
ਹੁਣ ਸਰਕਾਰ ਦੇ ਵਿੱਚ ਕੋਈ ਪੈਸਾ ਹੀ ਨਹੀਂ ਆਇਆ, ਮੈਂ ਕੀ ਕਰੂੰਗਾ ਜੀ?
ਹਾਂ। ਕੋਈ ਪੈਸਾ ਨਹੀਂ ਆਇਆ।
ਕੋਈ ਸਰਕਾਰ ਦੇ ਵਿੱਚ ਕੋਈ
ਅੱਛਾ, ਤੁਸੀਂ ਧਰਵਾਸਾ ਤੁਸੀਂ ਧਰਵਾਸਾ ਦਿੱਤਾ ਸੀ ਵੀ ਇੰਨੇ ਟਾਈਮ ਨੂੰ ਠੀਕ ਕਰਵਾ ਦਾਂਗੇ, ਇੰਨੇ ਟਾਈਮ ਨੂੰ ਠੀਕ ਕਰਵਾ।
ਮੈਂ ਕਿੱਥੇ ਧਰਵਾਸਾ ਜੀ, ਕੋਈ ਵਿੱਚ ਮੀਂਹ ਪੈ ਗਏ, ਕੋਈ ਕੁਛ ਪੈ ਗਿਆ।
ਹਾਂ।
ਜੇ ਮੈਂ ਰਾਤ ਨੂੰ ਜੇ ਲੋਕਾਂ ਦਾ ਪੰਜ ਵਜੇ ਤੱਕ ਕੰਮ ਚੱਲਦਾ, ਮੇਰਾ ਗਿਆਰਾਂ ਵਜੇ ਤੱਕ ਕੰਮ ਚੱਲਦਾ।
ਹਾਂ। ਹਾਂ।
ਕਿਸੇ ਨੂੰ ਲੋਕਾਂ ਨੂੰ ਓਵਰ ਟਾਈਮ ਕਰਕੇ ਵੀ ਮੈਂ ਕੰਮ ਕਰਾ ਰਿਹਾ ਵੀ ਜਨਤਾ ਦੀ ਸਹੂਲਤ ਹੋ ਜੇ, ਪਰ ਜਨਤਾ ਇਹਦੇ ਵਿੱਚ ਕੀ ਪੋਲੀਟੀਕਲ ਗੱਲ ਪੈ ਗਈ।
ਹੂੰ। ਹੂੰ। ਅੱਛਾ, ਇੱਕ ਇਹ ਕੱਲ ਆਏ ਹੋਣਗੇ ਅ, ਨਗਰ ਕੌਂਸਲ ਦੇ ਵਿੱਚ, ਉੱਥੇ ਤੁਸੀਂ ਕਹਿੰਦੇ ਧੱਕੇ ਧੁੱਕੇ ਮਾਰ ਕੇ ਪੁਲਿਸ ਦੇ ਨਾਲ ਮਿਲ ਕੇ ਸਾਨੂੰ ਕੱਢਿਆ ਬਾਹਰ।
ਜਨਾਬ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ।
ਜੀ।
ਨਗਰ ਕੌਂਸਲ ਦੇ ਵਿੱਚ ਅੰਦਰ ਵੜ ਗਏ, ਇਹ ਪਲੱਗ ਲਾ ਰਹੇ ਆ।
ਹੂੰ। ਹੂੰ।
ਮੈਂ ਕਿਹਾ ਮੁਰਦਾਬਾਦ ਕਰਨੀ ਹੈ ਮੇਰੀ ਕਰੋ ਜੀ ਸੱਦ ਕੇ, ਸਾਰੀ ਦੁਨੀਆ ਦੀ ਹੁੰਦੀ ਹੈ, ਸਰਕਾਰ ਦੀ ਕਰੋ, ਪਰ ਨਗਰ ਕੌਂਸਲ ਦੇ ਵਿੱਚ ਨਹੀਂ ਮੈਂ ਕਰਨ ਦਿੰਦਾ।
ਹਾਂ। ਹੂੰ। ਹੂੰ। ਹੂੰ।
ਨਾ ਕੋਈ ਧੱਕੇ ਮਾਰੇ, ਨਾ ਕੋਈ ਗੱਲ ਕਰੀ ਹੈ।
ਇਹ ਕਹਿੰਦੇ ਅਸੀਂ ਗੱਲ ਕਰਨ ਗਏ ਸੀ।
ਜੇ ਧੱਕੇ ਮਾਰਿਆ ਵਾਹਿਗੁਰੂ ਨੂੰ, ਜੇ ਉਹਨੂੰ ਵਾਹਿਗੁਰੂ ਪੱਟੂਆ ਜਾਂ ਉਹਦੇ ਜਵਾਕ ਮਰਨਗੇ ਜਾਂ ਸਾਡੇ ਜਵਾਕ ਮਰਨਗੇ।
ਹਾਂ। ਧੱਕੇ ਨਹੀਂ ਮਾਰੇ ਕੋਈ ਵੀ। ਅੱਛਾ, ਕੋਈ ਥੋ ਅੱਛਾ, ਇੱਕ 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 ਇਹ ਹੈ, ਇੱਕ ਇਹ ਇਲਜ਼ਾਮ ਆ ਕਿ ਤੁਹਾਡੇ ਵੱਲੋਂ ਪਰਚਾ ਕਰਵਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਨੂੰ?
ਹਾਂ, ਕੋਈ ਧੱਕੇ ਨਹੀਂ ਮਾਰੇ। ਨਹੀਂ ਨਹੀਂ, ਪਰਚਾ ਕੀ ਪਤਾ ਕਿ ਜਦੋਂ ਸਾਨੂੰ ਕੋਈ ਬਲੈਕਮੇਲ ਕਰੂਗਾ, ਗਲਤ ਗੱਲ ਕਰੂਗਾ, ਤਾਂ ਪਰਚਾ ਕਰਾਵਾਂਗੇ।
ਬਲੈਕਮੇਲ ਕਿਸ ਤਰ੍ਹਾਂ ਦੇ ਨਾਲ ਕਰ ਰਹੇ ਆ ਤੁਹਾਨੂੰ?
ਵੀ ਕਲੱਬ, ਇਹਨਾਂ ਦਾ ਕਲੱਬ ਬਣਿਆ ਹੋਇਆ ਇੱਕ, ਵੀ ਤੁਸੀਂ ਪ੍ਰਧਾਨ ਨੂੰ ਡਰਾਈ ਚੱਲੋ, ਪ੍ਰਧਾਨ ਨਰਮ ਹੈ, ਅਸੀਂ ਪੈਸੇ ਲਈ ਚੱਲਾਂ ਕਲੱਬ ਖਾਤਰ ਤੇ ਅਸੀਂ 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 ਕੰਮ ਕਰਾ ਲਾਂਗੇ ਕਲੱਬ ਦਾ ਤੇ ਤੁਸੀਂ ਪੋਸਟਾਂ ਪਾਈ ਚੱਲੋ।
ਹਾਂ, ਅੱਛਾ, ਤੁਹਾਡੇ ਤੋਂ ਪੈਸੇ ਦੀ ਡਿਮਾਂਡ ਹੋਈ ਹੈ ਜਿਵੇਂ ਤੁਸੀਂ ਗੱਲ ਕਰਦੇ?
ਮੈਂ ਰਿਕਾਰਡਿੰਗ ਭੇਜੂੰਗਾ।
ਨਹੀਂ ਜੀ, ਮੈਂ ਮੈਂ ਕਿੰਨੀ ਕਿੰਨੇ ਪੈਸੇ ਦੀ ਡਿਮਾਂਡ ਹੋਈ ਹੈ ਤੁਹਾਡੇ ਤੋਂ?
ਡਿਮਾਂਡ ਨਹੀਂ ਵੀ ਜਿਵੇਂ ਕਲੱਬ ਦਾ ਕੰਮ ਹੋ ਜਾਊ, ਪੰਜ ਹਜ਼ਾਰ ਤਾਂ ਮੈਥੋਂ ਲੈ ਗਏ ਜੀ।
ਅੱਛਾ,
ਆਪਾਂ ਕਲੱਬ ਦਾ ਕੰਮ ਲੈ ਗਏ, ਰਿਕਾਰਡਿੰਗ ਮੇਰੇ ਕੋਲੇ ਪਈ ਹੈ। ਵੀ ਤੂੰ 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 ਕਿਸੇ ਨੂੰ ਇੱਕ ਮੋਹਰਾ ਬਣਾ ਲਿਆ ਆਪਾਂ, ਮੋਹਰਾ ਬਣਾ ਕੇ ਵੀ ਤੁਸੀਂ ਪ੍ਰਧਾਨ ਨੂੰ ਤੰਗ ਕਰੀ ਚੱਲੋ, ਨਾਲੇ ਆਪਣੇ ਸਰਕਾਰ ਦੇ ਵੋਟਾਂ ਪੱਕ ਜਾਣਗੀਆਂ, ਨਾਲੇ ਅਸੀਂ ਕਲੱਬ ਦਾ ਕੰਮ ਕਰਾਈ ਚੱਲਾਂਗੇ, ਅਸੀਂ ਅਸੀਂ ਇੱਧਰ ਕਰੀ ਕੰਮ ਕਰੀ ਚੱਲਾਂਗੇ।
ਹੂੰ। ਅੱਛਾ, ਇਹ ਕਿੰਨੇ ਦਿਨਾਂ ਤੋਂ ਤੁਸੀਂ ਕੀ ਕਹਿੰਦੇ ਹੋ ਵੀ ਕਿੰਨੇ ਦਿਨਾਂ ਤੋਂ ਇਹ ਹਾਲਾਤ ਨੇ ਪਾਣੀ, ਕਿਉਂਕਿ ਜਿਹੜਾ ਖੜਾ ਸੀ ਪਾਣੀ ਗੰਧਲਾ, ਉਹ ਜਲਵ ਜੰਮੀ ਆ ਉਹਦੇ ਚ ਪਾਓ, ਕਹਿੰਦੇ ਕਿਉਂਕਿ ਬਿਮਾਰੀਆਂ ਲੱਗੀਆਂ ਮੈਂ ਕਹਿੰਦੇ ਕੋਈ ਆਉਂਦਾ ਹੀ ਨਹੀਂ, ਪੁੱਛਦਾ ਤੱਕ ਨਹੀਂ ਸਾਨੂੰ ਆ ਕੇ। ਉਹ ਗਲੀ ਗਲੀ ਦੇ ਲੋਕ ਇਹ ਕਹਿੰਦੇ ਨੇ, ਗਲੀ ਦੇ ਲੋਕ।
ਗਲੀ ਦੇ ਵਿੱਚ ਆਪ ਬੈਠਾ ਜੀ, ਅੱਜ ਤੁਸੀਂ ਸੁਣ ਲਓ, ਰਾਤ ਮੈਂ ਬਾਰਾਂ ਵਜੇ ਤੱਕ ਵੀ ਚੋਰੀਓ ਕੰਮ ਚਲਾਇਆ ਵੀ ਜਨਤਾ ਨੂੰ ਪਤਾ ਲੱਗੇ ਸਵੇਰੇ ਕੰਮ ਕਿਵੇਂ ਹੁੰਦਾ। ਮੈਂ ਆਪ ਵੀ ਗੰਦੇ ਨਾਲੇ ਦੇ ਵਿੱਚ ਵੜਿਆ।
ਓਕੇ, ਹਾਂ, ਤੇ ਹੁਣ ਇਹ ਹੁਣ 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 ਇਹ ਹਾਲਾਤ ਕਦੋਂ ਤੱਕ ਸੁਧਰਨਗੇ ਜਿਹੜਾ ਇਹ ਹਾਲਾਤ ਹੋਏ ਪਏ ਗਲੀਆਂ?
ਮੈਂ ਤੁਹਾਨੂੰ ਪੋਸਟਾਂ ਭੇਜ ਦਿੰਦਾ। ਪੰਜ ਦਿਨਾਂ ਦੇ ਵਿੱਚ ਸੁਧਰ ਜਾਣਗੇ।
ਪੰਜ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਵੀ ਸਹੀ
ਗਏ ਜੀ, ਪਰ ਪੰਜ ਦਿਨਾਂ ਵਿੱਚ ਸਾਰਾ ਕਲੀਅਰ ਹੋ ਜਾਊਗਾ।
ਤੇ ਇਹ ਹੁਣ ਜਿਹੜਾ
ਮੈਂ ਜਨਤਾ, ਮੈਂ ਛੋਟਾ ਬੰਦਾ, ਗਰੀਬ ਬੰਦਾ, ਮੈਂ ਜਨਤਾ ਦੇ ਨਾਲ ਹੈ, ਪਰ ਜਨਤਾ ਦੇ ਨਾਲ ਮੈਂ ਖੜਾ, ਪਰ ਜਿਹੜੇ ਬੰਦੇ ਪੋਲੀਟੀਕਲ ਹੈ ਮੈਂ ਲਗਾਉਣਾ ਦੇ ਨਾਲ ਨਹੀਂ ਖੜਾ।
ਓਕੇ, ਤੁਸੀਂ ਇਹਨਾਂ ਜਨ ਲੋਕਾਂ ਦੇ ਨਾਲ ਖੜੇ ਹੋ।
ਮੈਂ ਲੋਕਾਂ ਦੇ ਨਾਲ ਖੜਾ, ਜੇ ਲੋਕ ਮੈਨੂੰ ਛਿੱਤਰ ਵੀ ਮਾਰਨਗੇ ਮੈਂ ਉਹਨਾਂ ਨਾਲ ਚੱਲੂਗਾ, ਪਰ ਮੈਂ ਜਿਹੜੀ ਪੋਲੀਟੀਕਲ ਹੈ ਉਹਦਾ ਨਹੀਂ ਮੈਂ ਖੜਾ।
ਤੁਹਾਨੂੰ ਤੁਸੀਂ ਕਹਿੰਦੇ ਹੋ ਵੀ ਪੋਲੀ- ਤੁਸੀਂ ਕਹਿੰਦੇ ਹੋ ਵੀ ਧਰਨਾ ਇਹ ਪੋਲੀਟੀਕਲ ਆ?
ਬਲੈਕ ਪੋਲੀਟੀਕਲ।
ਓਕੇ।
ਜੇ ਕਿਸੇ ਗੱਲ ਦੇ ਵਿੱਚ ਜਨਤਾ ਖੜੀ ਆ, ਮੇਰੇ ਘਰੇ ਆ ਕੇ ਧਰਨਾ ਲਾਉਣ, ਮੇਰੇ ਘਰੇ ਆ ਕੇ ਚੀਕੜ ਖਿੱਚਣ, ਮੈਂ ਚੱਲਣ ਨੂੰ ਤਿਆਰ ਹੈ।
ਪਰ ਉਹ ਤੁਸੀਂ ਕਹਿੰਦੇ ਪੋਲੀਟੀਕਲ, ਉਹਦੇ ਵਿੱਚ ਤਾਂ ਖੁਦ ਇੱਕ ਐਮਸੀ ਜਿਹੜੇ ਆਗੇ ਉਹ ਖੁਦ ਉਹਨਾਂ ਦੇ ਨਾਲ ਆ ਲੋਕਾਂ ਦੇ।
ਐਮਸੀ ਉਹਨਾਂ ਨੂੰ, ਐਮਸੀ ਜਿਹੜਾ ਤੁਸੀਂ ਹੋ ਉਹਦੇ ਬਾਰੇ ਪਹਿਲਾਂ ਪੁੱਛ ਲਿਓ ਕੀ ਸਥਿਤੀ ਹੈ ਲੋਕਾਂ ਦਾ।
ਓਕੇ।
ਹਾਂ, ਇਹ ਗੱਲ ਮੈਂ ਨਹੀਂ ਕਹਿਣਾ ਚਾਹੁੰਦਾ, ਪਰ ਮੇਰਾ ਐਮਸੀ ਆ, ਪਰ ਮੈਂ ਜਨਤਾ ਦੇ ਨਾਲ ਖੜਾ, ਮੇਰੇ ਨਾਲ ਬਾਰਾਂ ਐਮਸੀ ਹੁਣ ਬੁਲਾ ਦੇਣਾ, ਸਾਰੇ ਖੜੇ ਆ।
ਠੀਕ
ਇਹ ਅੱਜ ਜਨਤਾ ਦੇ ਨਾਲ ਵੋਟਾਂ ਦੇ ਵਿੱਚ ਰਾਜਨੀਤੀ ਹੈ, ਇਹ ਤੈਨੂੰ ਵੋਟਾਂ ਪਾ ਦਾਂਗੇ, ਤੂੰ ਤੂੰ ਇੱਧਰ ਖੜ ਜਾ।
ਓਕੇ, ਇਹ ਗੱਲ ਆ।
ਹਾਂ, ਜਿਹੜੀ ਚੀਜ਼ ਜਨਤਾ ਨਾਲ ਖੜੀ ਹੈ, ਜਨਤਾ ਮੈਨੂੰ ਕੋਈ ਸਜ਼ਾ ਦਊਗੀ, ਮੈਂ ਖੜਨ ਨੂੰ ਤਿਆਰ ਹੈ, ਪਰ ਪੋਲੀਟੀਕਲ ਨਾਲ ਨਹੀਂ ਖੜਾ।
ਠੀਕ ਹੈ।
ਜੇ ਮੈਨੂੰ ਕੋਈ ਬਲੈਕਮੇਲ ਕਰੂਗਾ, ਮੈਂ ਨਹੀਂ ਉਹ ਚੱਲਣ ਨੂੰ ਤਿਆਰ ਨਹੀਂ।
ਓਕੇ, ਤੁਹਾਡਾ ਕਹਿਣਾ ਮਤਲਬ ਬਲੈਕਮੇਲ ਕਰ ਰਹੇ ਆ ਤੁਹਾਨੂੰ?
ਹਾਂ, ਬਲੈਕਮੇਲ ਕਰ ਰਹੇ ਜਿਹੜੀ ਜਨਤਾ, ਮੇਰਾ ਹੱਕ ਬਣਦਾ, ਮੈਂ ਮੋਹਤਬਰ ਬੰਦਾ, ਜਨਤਾ ਦਾ ਕੰਮ ਕਰਨ ਦਾ ਹੱਕ ਹੈ ਮੈਂ ਤੂੰ ਚੌਵੀ ਘੰਟੇ ਦੀ ਇੱਕੀ ਘੰਟੇ ਕੰਮ ਕਰੂੰਗਾ, ਤਿੰਨ ਘੰਟੇ ਸੌਂਗਾ।
ਹਾਂ, ਜੀ। ਜੀ ਜੀ, ਜੀ ਜੀ, ਠੀਕ ਹੈ ਜੀ, ਸਮਾਂ ਦਿੱਤਾ ਬਹੁਤ ਬਹੁਤ ਧੰਨਵਾਦ।
ਕੋਲ ਪੈਸੇ ਲੱਗ ਜਾਣ, ਕੁਛ ਲੱਗ ਜਾਣ, ਇਹ ਇਹਨਾਂ ਦਾ ਬਣਾਇਆ ਵਾ ਮੈਂ ਕੋਈ, ਮੈਂ ਅੱਜ ਵੱਡਾ ਨਹੀਂ।
ਹਾਂਜੀ,
ਨਾ ਮੈਂ ਅੱਜ ਵੱਡਾ ਨਾ ਕੱਲ ਵੱਡਾ, ਜਨਤਾ ਦਾ ਬਣਾਇਆ ਵਾ, ਜਨਤਾ ਦਾ ਹੀ ਹੈ। ਜਨਤਾ ਕਹੂਗੀ ਸੀਵਾ ਦੇ, ਮੈਂ ਸੀਵਾ ਦੇ ਘਰੇ ਵਗ ਜੂ।